ਸਟਿਲ ਮੇਰਾ ਇਹ ਫੇਥ ਹੈ ਕਿ ਜੇ ਇਹ ਇਮਾਨਦਾਰੀ ਦੇ ਨਾਲ, ਉਹ ਸੂਝ-ਬੂਝ ਦੇ ਨਾਲ ਉਹਦੇ 'ਤੇ ਸੋਚਦੇ ਸਮਝਦੇ, ਇਹ ਉਸ ਚੀਜ਼ ਨੂੰ ਫੋਲੋ ਕਰ ਲੈਂਦੇ। ਜਿਵੇਂ ਕਿਹਾ ਸੀ, ਜੇ ਸੁਖਬੀਰ ਬਾਦਲ ਹੋਣਾਂ ਨੇ ਪ੍ਰਧਾਨ ਬਣਨਾ, ਇਹ ਦੁਬਾਰਾ ਵੀ ਬਣ ਸਕਦੇ ਸੀ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੋਣੀ ਉੱਥੇ ਬੋਲੇ ਸੀ, ਉਹਨਾਂ ਨੇ ਸਾਰਾ ਅੱਗੇ ਰੱਖਿਆ ਮਾਮਲਾ ਜਿਹੜਾ ਹੈਗਾ, ਅਤੇ ਇਹਨਾਂ ਨੇ ਸੋਚਿਆ ਵੀ ਹੁਣ ਅਸੀਂ ਆਹ ਜਿਹੜਾ ਲਮਕਾ ਲਿਆ ਉਹਨਾਂ ਦਾ। ਹੁਣ ਪਹਿਲਾਂ ਸੀਗਾ ਉਹਨਾਂ ਨੂੰ 15 ਦਿਨ ਦੇ ਲਈ ਆਪਣੀਆਂ ਸੇਵਾ ਤੋਂ ਕੀਤਾ ਸੀਗਾ ਲਾਂਭੇ, ਹੁਣ ਇੱਕ ਮਹੀਨੇ ਦਾ ਹੋਰ ਕਰ ਲਿਆ। ਅਸੀਂ ਛੋਟੇ ਹੁੰਦੇ ਵੀ ਸੁਣਦੇ ਹੁੰਦੇ ਸੀ, ਉਦੋਂ ਬਾਅਦ ਵੀ ਜਾਣੀ 80ਵਿਆਂ 90ਵਿਆਂ ਦੇ ਵਿੱਚ ਜਦੋਂ ਤੱਕ ਉੱਥੇ ਇੰਡੀਆ ਰਹੇ ਹਾਂ, ਵੋਟ ਬਣ ਗਈ ਹੈ, ਤਾਂ ਹੀ ਸੋਚੀਦੀ ਸੀ ਵੀ ਤੱਕੜੀ ਤੋਂ ਬਿਨਾਂ ਹੋਰ ਕਿਤੇ ਮੋਹਰ ਕਿਵੇਂ ਲੱਗ ਜੂਗੀ, ਲਾਈ ਨਹੀਂ ਜਾਣੀ ਹੈਗੀ। ਹੁਣ ਉਹ ਗੱਲ ਨਹੀਂ ਹੈ, ਹੈ ਨਾ? ਹੁਣ ਬੰਦਾ ਬੰਦਾ ਦੇਖ ਕੇ ਬੰਦਾ ਵੋਟ ਪਾਉਂਦਾ।
ਸਾਰੇ ਹੈਗੇ ਨੇ, ਬੀਬੀ ਜਗੀਰ ਕੌਰ ਤੋਂ ਲੈ ਕੇ ਢੀਂਡਸਾ ਤੇ ਇਹ ਸਾਰੀ ਟੀਮ ਜਿਹੜੀ ਆ, ਜਿਹਨੂੰ ਬਾਗੀ ਕਹਿੰਦੇ ਆ, ਉਹ ਸਾਰੇ ਹੁਣ ਲੋਕਾਂ ਦੇ ਵਿੱਚ ਉਹ ਵੀ ਹਰਮਨ ਪਿਆਰੇ ਤੇ ਹੈ ਨਹੀਂ। ਤੇ ਕੀ ਸੁਖਬੀਰ ਬਾਦਲ ਦੀ ਧਿਰ ਨੂੰ ਲੱਗਦਾ ਕਿ ਉਹਨਾਂ ਨੂੰ ਲਾਂਭੇ ਕਰਕੇ ਅਸੀਂ ਇਕੱਲੇ ਦੁਬਾਰਾ ਪੈਰ ਜਮਾ ਸਕਦੇ ਹਾਂ?
ਇਹ ਇੱਦਾਂ ਏਡੀ ਛੇਤੀ ਨਹੀਂ ਨਿਕਲਣਾ ਕੁਛ ਵੀ ਇਹਦੇ ਵਿੱਚ, ਇਹ ਚਰਨਿੰਗ ਹੁੰਦੀ ਰਹਿਣੀ ਹੈ, ਅਗਲੀਆਂ ਇਲੈਕਸ਼ਨਾਂ ਦੇ ਨੇੜੇ ਤੇੜੇ ਜਾ ਕੇ ਹੀ ਕੁਛ ਬਣੂਗਾ, ਹੈ ਨਾ?
ਨਹੀਂ, ਪਰ ਜਦੋਂ ਅਕਾਲ ਤਖਤ ਦੀ ਨਹੀਂ ਮੰਨੀ ਤੇ ਜਿਹੜਾ ਉਹ ਧੜਾ ਚੁੱਲ੍ਹਾ ਬੰਦ ਕਰਕੇ ਬੈਠਾ, ਮੰਨ ਲਓ ਉਹ ਸਾਰੇ ਹੀ ਧੜੇ ਜਿਹੜੇ ਆ ਇਹਨਾਂ ਤੋਂ ਅੱਕ ਕੇ ਵੀ ਚੰਗਾ ਫਿਰ ਇਦਾਂ ਤੇ ਇਦਾਂ ਹੀ ਸਹੀ, ਇਹ ਬੀਬੀ ਜਗੀਰ ਕੌਰ ਤੋਂ ਲੈ ਕੇ, ਚਲੋ ਇਹ ਹੈ ਤੇ ਮਤਲਬ ਅਜੇ ਤੱਕ ਐਵੇਂ ਮਤਲਬ ਗੱਲ ਕੋਈ ਹੈ ਨਹੀਂ ਗੀ ਅਸਲ 'ਚ, ਯਥਾਰਥ ਦੇ ਨੇੜੇ ਨਹੀਂ। ਮੰਨ ਲਓ ਵੀ ਆਪਣਾ ਅੰਮ੍ਰਿਤਪਾਲ ਤੇ ਜਿਹੜਾ ਸਰਬਜੀਤ ਨੇ, ਫਿਰ ਵੀ ਜੋ ਵੀ ਇਸ ਵੇਲੇ ਰਾਜ ਸਭਾ ਦੇ ਮੈਂਬਰ ਲੋਕਾਂ ਨੇ ਉਹਨਾਂ ਨੂੰ ਚੁਣਿਆ, ਉਹਨਾਂ ਦੇ ਉਹ ਕੋਈ ਨਵੀਂ ਪਾਰਟੀ ਬਣਾਉਣ ਦੀ ਕੋਸ਼ਿਸ਼ ਕਰਦੇ ਆ ਤੇ ਇਹ ਧੜਾ ਸਾਰੇ ਦਾ ਸਾਰਾ ਕਹਿੰਦਾ ਵੀ ਓਕੇ, ਅਸੀਂ ਤੁਹਾਨੂੰ ਰੈਕੋਗਨਾਈਜ਼ ਕਰਦੇ ਆ, ਜਿਹੜੇ ਢੀਂਡਸਾ ਗਰੁੱਪ ਜੋ ਜਿਹੜੇ ਇਹ ਵੇਲੇ ਛਾਂਟੇ ਹੋਏ ਆ, ਬੀਬੀ ਜਗੀਰ ਕੌਰ ਤੋਂ ਲੈ ਕੇ ਜੇ ਸਾਰੇ ਲੋਕ ਕਹਿੰਦੇ ਵੀ ਅਸੀਂ ਤੁਹਾਨੂੰ ਸਪੋਰਟ, ਬਾਗੀ ਧੜਾ ਕਹਿ ਲਓ, ਇਹਨੂੰ ਸਪੋਰਟ ਕਰਦੇ ਆ, ਤੇ ਦੂਜੇ ਪਾਸੇ ਸਤਾਇਆ ਹੋਇਆ ਹਰਪ੍ਰੀਤ ਸਿੰਘ ਆ, ਉਹਨੂੰ ਦੇ ਦਿੰਦੇ ਪ੍ਰਧਾਨਗੀ ਵੀ ਇਹ ਸਾਡਾ ਪ੍ਰਧਾਨ ਹੋਊਗਾ, ਫਿਰ ਕੀ ਬਣੂਗਾ?
ਬਾਗੀ ਧੜਾ ਕਹਿ ਲਓ ਤੁਸੀਂ। ਹਾਂ, ਹਾਂਜੀ। ਦੇਖੋ ਜੇ ਕਹੀ ਤਾਂ ਜਾਂਦੇ ਲੋਕ ਵੀ ਆਪਣਾ ਮਤਲਬ ਗਿਆਨੀ ਹਰਪ੍ਰੀਤ ਸਿੰਘ ਹੋ ਸਕਦਾ ਹੁਣ ਗਿਆਨੀ ਹਰਪ੍ਰੀਤ।
ਆ ਤੁਸੀਂ ਕਹਿੰਦੇ ਨਾ ਚਰਨਿੰਗ ਹੋਣੀ ਹੈ, ਬਣਨਾ ਕੋਈ ਨਹੀਂ, ਮੈਨੂੰ ਤਾਂ ਲੱਗਦਾ ਬੜਾ ਨਿਕਲਾ। ਇੱਕ ਸਟੇਜ ਆਈ ਸੀ ਜਥੇਦਾਰ ਹਰਪ੍ਰੀਤ ਨੇ ਕਿਹਾ ਸੀ ਕਿ ਜੇ ਤੁਸੀਂ ਬਣਾਉਣਾ ਚਾਹੋਗੇ ਬਣ ਜਾਊ, ਬਹੁਤ ਪਹਿਲਾਂ ਦੀ ਗੱਲ ਹੈ,
ਹਾਂ, ਨਹੀਂ, ਜੇ ਸਪੋਜ਼ ਕੀਤਾ, ਦੇਖੋ ਮੈਨੂੰ ਨਹੀਂ ਲੱਗ,
ਹਾਈਪੋਥੀਕੇਟਡ ਗੱਲ ਆ, ਪਰ ਮੈਂ ਤੁਹਾਡੇ ਕੋਲ ਸਵਾਲ ਆ ਵੀ ਮੰਨ ਲਓ
ਹਾਂ, ਇਹ ਹਾਈਪੋਥੈਟੀਕਲ ਹੀ ਹੈ। ਦੇਖੋ, ਇਹ ਤਾਂ ਹੁਣ ਮਾਘੀ ਤੋਂ ਫਿਊਚਰ 'ਚ ਕੀ ਹੁੰਦਾ, ਇਹ ਤਾਂ ਮਾਘੀ ਤੋਂ ਬਾਅਦ ਹੀ ਪਤਾ ਲੱਗੂਗਾ।
ਮਾਘੀ ਵਾਲੇ ਦਿਨ ਉਹ ਇੱਕ ਨਵੀਂ ਰੀਜਨਲ ਪਾਰਟੀ ਬਣਾਉਂਦੇ ਆ ਤੇ ਬਾਗੀ ਧੜਾ ਸਾਰਾ ਕਹਿੰਦਾ ਓਕੇ ਜੀ ਅਸੀਂ ਤੁਹਾਡੇ ਨਾਲ ਆ, ਨਾ ਦੋ ਸਾਨੂੰ ਕੋਈ ਅਹੁਦੇ, ਅਸੀਂ ਤੁਹਾਡੇ ਨਾਲ ਆ, ਤੇ ਹਰਪ੍ਰੀਤ ਸਿੰਘ ਨੂੰ ਬਣਾਉਂਦੇ ਉਹ ਪ੍ਰਧਾਨ, ਤੇ ਫੇਰ ਬਾਦਲ ਨਾਲ
ਦੇਖੋ ਫਿਰ ਦੇਖੋ ਫਿਰ ਕੀ ਹੁੰਦਾ। ਨਹੀਂ, ਹੋ ਸਕਦਾ ਗਿਆਨੀ ਹਰਪ੍ਰੀਤ ਸਿੰਘ ਦੇ ਮਗਰ ਲੋਕ ਲੱਗਣ, ਹੈ ਨਾ?
ਹਾਂ
ਜੋ ਜਿਵੇਂ ਉਹਨਾਂ ਨੇ ਸਟੈਂਡ ਲਿਆ, ਜਿਵੇਂ ਉਹਨਾਂ ਨੇ ਗੱਲਾਂ ਦੀ ਸਮਝ ਦਿਖਾਈ ਹੈ, ਤੇ ਇਹ ਪੋਸੀਬਲ ਵੀ ਹੈ। ਬਾਕੀ ਦੇਖਦੇ ਆ ਨਾ। ਤੇ
ਪਰ ਦੂਜਾ ਪੱਖ ਇਹ ਵੀ ਹੈ ਨਾ ਡਾਕਟਰ ਸਾਹਿਬ, ਜਿੱਦਾਂ ਹੁਣ ਚੌੜੇ ਰਾਂ ਵਾਲੇ ਪੱਗ ਦਾ ਮਸਲਾ, ਜੇ ਉਹ ਦਲ ਖਾਲਸਾ ਇੱਕਦਮ ਬਾਹਰ ਆਇਆ ਤੇ ਲੋਕੀ ਉਹਨਾਂ ਮਗਰ ਥੋੜੀ ਲੱਗ ਸਕਦੇ ਆ, ਤੇ ਨਾ ਹੀ ਅੰਮ੍ਰਿਤਪਾਲ ਦੇ ਨਾਲ ਕੋਈ ਇਹੋ ਜਿਹੀ ਪੋਜੀਸ਼ਨ ਆ ਜਾਂ ਹਮਦਰਦੀ ਹੋ ਸਕਦੀ ਵੀ ਉਹ ਜੇਲ੍ਹ 'ਚ ਨੇ।
ਨਹੀਂ, ਦੇਖੋ ਉਹਨਾਂ ਨੂੰ ਤਾਂ ਉਹਨਾਂ ਨੂੰ ਜਿਹੜਾ ਇਹ ਸ਼ਾਇਦ ਇਹ ਲੋਕਾਂ ਨੂੰ, ਇਹਨਾਂ ਲੋਕਾਂ ਨੂੰ ਜਿਹੜੇ ਉਹਨਾਂ ਦੇ ਘਰ ਦੇ ਵੀ ਨੇ, ਉਹਨਾਂ ਨੂੰ ਸ਼ਾਇਦ ਇਹ ਭੁਲੇਖਾ ਹੋਵੇ ਵੀ ਪਤਾ ਨਹੀਂ ਉਹਨਾਂ ਦੇ ਕਿਤੇ ਬਹੁਤ ਉਹਨਾਂ ਦੇ ਵਿੱਚ ਕਪੈਸਿਟੀ ਸੀ ਮਗਰ ਲਾਉਣ ਦੀ। ਇਹ ਨਹੀਂ ਹੈ, Punjab ਦੇ ਲੋਕ ਇਮੋਸ਼ਨਲ ਹੋ ਕੇ ਵੋਟਾਂ ਪਾਉਂਦੇ।
ਉਹਨਾਂ ਦੇ ਨਾਲ ਬੀਬੀ ਖਾਲੜਾ ਅੱਗੇ ਉਹਨਾਂ ਨਾਲ ਖੜੀ ਜੇ।
ਬਿਲਕੁਲ ਇਮੋਸ਼ਨਲ ਹੋ ਕੇ Punjab ਦੇ ਲੋਕ ਵੋਟਾਂ ਪਾਉਂਦੇ। ਜਿਹੜੀ ਵੋਟਾਂ ਪਵਾ ਕੇ ਜਿੱਤਣ ਦੀ ਗੱਲ ਹੈ, ਉਹ ਜੇ ਅੰਮ੍ਰਿਤਪਾਲ ਨੂੰ ਸਪੋਜ਼ ਕੀਤਾ ਜੇਲ੍ਹ ਨਾ ਭੇਜਿਆ ਹੁੰਦਾ ਤੇ ਉਹ ਖੜੇ ਹੁੰਦੇ ਮੇਬੀ ਨਾ।
ਨਹੀਂ, ਪਰ ਇਮੋਸ਼ਨਲ ਲੋਕੀ ਇੰਨੇ ਵੀ ਨਹੀਂ ਗਏ। ਜਦੋਂ ਬੀਬੀ ਖਾਲੜਾ ਖੜੀ ਸੀ ਤੇ ਖਾਲੜੇ ਵਰਗੀ ਕੁਰਬਾਨੀ ਤੇ ਕਿਸੇ ਦੀ ਵੀ ਨਹੀਂ, ਉਦੋਂ ਇਮੋਸ਼ਨ ਕਿੱਥੇ ਗਏ ਸੀ ਪੰਜਾਬੀਆਂ ਦੇ ਜਾਂ ਉਸ ਹਲਕੇ ਦੇ ਲੋਕਾਂ ਦੇ? ਉਦੋਂ ਨਹੀਂ ਪਾਈਆਂ ਵੋਟਾਂ ਲੋਕਾਂ ਨੇ।
ਨਹੀਂ ਹੋ ਸਕਦਾ ਉਹਨਾਂ ਨੂੰ ਕੁਛ ਉਹਨਾਂ ਨੇ ਨਾਅਰੇ ਵੀ ਦਿੱਤੇ ਨਾ ਵੀ ਅਸੀਂ ਨਸ਼ੇ ਬੰਦ ਕਰ ਦਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ।
ਮਤਲਬ ਤੁਸੀਂ
ਮੈਂ ਕਹਿੰਦੀ ਹਾਂ ਵੀ ਕੋਈ ਵੀ ਆਵੇ ਆਵੇ ਅੱਗੇ, ਜੇ ਉਹ Punjab ਦਾ ਭਲਾ ਸੋਚਦੇ ਆ।
ਨਹੀਂ, ਉਹ ਪਹਿਲੀ ਉਹ ਤੋਂ ਪਹਿਲੀ ਇਲੈਕਸ਼ਨ ਦੀ ਗੱਲ ਹੈ ਡਾਕਟਰ ਸਾਹਿਬ, ਜਦੋਂ ਬੀਬੀ ਖਾਲੜਾ ਨੂੰ ਹਰਾਇਆ ਗਿਆ ਅਕਾਲੀ ਦਲ ਵੱਲੋਂ ਮਿਲ ਕੇ, ਉਦੋਂ ਲੋਕਾਂ ਦੇ ਇਮੋਸ਼ਨ ਕਿੱਥੇ ਗਏ ਸੀ?
ਹਾਂ ਨਾ, ਹੁਣ ਦੀ ਮੈਂ ਇਹਦੀ ਅੰਮ੍ਰਿਤਪਾਲ ਦੀ ਗੱਲ ਕਰਦੀ ਹਾਂ।
ਖਾਲੜੇ ਤੋਂ ਵੱਧ ਕੁਰਬਾਨੀ ਤੇ ਕੰਮ ਕਿਹਦਾ ਆ?
ਇਹਨਾਂ ਨੇ ਕਦੇ ਇੱਕ ਕੱਲੀ ਬੀਬੀ ਖਾਲੜਾ ਨੂੰ ਥੋੜ੍ਹੀ ਹੀ ਹਰਾਇਆ। ਜਿੱਥੇ ਵੀ ਇਹਨਾਂ ਨੂੰ ਲੱਗਦਾ ਹੁੰਦਾ ਵੀ ਸਾਡੇ ਨਾਲ ਇਹ ਬੰਦੇ ਨੇ ਨਹੀਂ ਚੱਲਣਾ ਹੈਗਾ ਜਾਂ ਆਹ ਹੋਊਗਾ, ਇਹ ਆਪਣੇ ਬੰਦਿਆਂ ਨੂੰ ਵੀ ਹਰਾਉਂਦੇ ਰਹੇ ਨੇ। ਇਹਨਾਂ ਨੇ ਕੀ ਕਹਿੰਦੇ ਹੁੰਦੇ ਨੇ, ਮੇਰਾ ਖਿਆਲ ਹੈ ਇੱਕ ਵਾਰੀ ਰਜਿੰਦਰ ਕੌਰ ਭੱਠਲ ਦੇ ਖਿਲਾਫ ਖੜਾ ਕਰਕੇ ਚੰਦੂ ਮਾਜਰੇ ਨੂੰ, ਉਦੋਂ ਉਹ ਟੌਹੜਾ ਸਾਹਿਬ ਵੱਲੋਂ ਆਇਆ ਹੀ ਆਇਆ ਸੀਗਾ। ਮੇਰਾ ਖਿਆਲ ਹੈ ਵੀ ਬੀਬੀ ਭੱਠਲ ਦੇ ਖਿਲਾਫ ਹੀ ਇਹਨੂੰ ਖੜਾ ਕੀਤਾ। ਇਹਨੂੰ ਹਰਾਉਣ ਦੇ ਲਈ ਵੋਟਾਂ ਆਪਣੇ ਬੰਦਿਆਂ ਤੋਂ ਭੱਠਲ ਨੂੰ ਪਵਾਈਆਂ ਤੇ ਮਤਲਬ ਚੰਦੂ ਮਾਜਰੇ ਨੂੰ ਹਰਾਇਆ ਇਹ ਦੱਸਣ ਦੇ ਲਈ, ਹੈ ਨਾ। ਫਿਰ ਇੱਦਾਂ ਗਰਜਾ ਸਿੰਘ ਖੜਾ ਹੋਇਆ ਸੀਗਾ ਖੰਡੇ ਬਾਅਦ, ਤੇ ਨਾ ਤਾਂ ਇਹਨਾਂ ਨੇ ਉਹਨੂੰ ਕੋਈ ਫੰਡ ਦਿੱਤਾ। ਟੌਹੜਾ ਸਾਹਿਬ ਨੇ ਆਪਣੇ ਮਤਲਬ ਆਪਦੇ ਕੋਈ ਉਹਨਾਂ ਨੂੰ ਫੜਾ ਕੇ ਗਿਆ ਸੀ ਪੈਸੇ, ਉਹ ਉਹਨਾਂ ਨੇ ਫੜਾਤੇ ਵੀ ਲੈ ਮਤਲਬ ਭਾਈ ਤੂੰ ਖਰਚ ਕਰ ਲੈ। ਉਹ ਕਿਉਂਕਿ ਢੀਂਡਸੇ ਦੀ ਤੇ ਉਹਦੀ ਲੱਗਦੀ ਸੀ ਖੰਡੇ ਬਾਦ ਦੀ, ਢੀਂਡਸਾ ਆਪ ਤੇ ਜਿੱਤਦਾ ਨਹੀਂ ਸੀ, ਪਰ ਇਹਨਾਂ ਨੇ ਰਜਿੰਦਰ ਕੌਰ ਹਾਂ, ਰਜਿੰਦਰ ਕੌਰ ਭੱਠਲ ਦੇ ਖਿਲਾਫ ਖੜਾ ਕੀਤਾ ਸੀਗਾ ਤੇ ਭੱਠਲ ਜਿਤਾਈ ਇਹਨਾਂ ਨੇ 200 ਵੋਟਾਂ ਦੇ ਕਿ 150 ਤੇ ਕਿ 250 ਤੇ, ਉਹ ਇੰਨੇ ਕੁ ਤੇ ਜਿੱਤੀ ਸੀਗੀ।
ਮਿਲ ਜੁਲ ਕੇ ਉਹਨੂੰ ਹਰਾਤਾ।
ਉਹਨੂੰ ਖੰਡੇ ਬਾਦ ਨੂੰ ਹਰਾ, ਉਹ ਤਾਂ ਇਹ ਕਰਦੇ ਆਏ ਨੇ ਇਹ ਕਿਉਂਕਿ ਪੋਲੀਟਿਕਸ ਹੀ ਖੇਡਦੇ ਨੇ ਇਹ।
ਡਾਕਟਰ ਸਾਹਿਬ, ਮੈਨੂੰ ਤਾਂ ਕਦੀ ਐਂ ਲੱਗਦਾ ਹੁੰਦਾ ਕਿ ਜਿੱਦਾਂ ਆਪਾਂ ਲੋਕਤੰਤਰ ਦੇ ਮਾਇਨੇ ਕੱਢਦੇ ਆ ਨਾ, ਲੋਕਤੰਤਰ ਲੋਕਾਂ ਲਈ, ਲੋਕਾਂ ਦਾ, ਲੋਕਾਂ ਵਾਸਤੇ, ਤੇ ਇਸੇ ਤਰ੍ਹਾਂ ਹੀ ਮੈਨੂੰ ਲੱਗਦਾ ਜਿਹੜੀ ਸਿਆਸਤ ਆ ਨਾ, ਇਹ ਹੁਣ ਸਿੱਧੇ ਤੌਰ ਤੇ ਸਾਜ਼ਿਸ਼ ਆ, ਹੋਰ ਕੱਖ ਨਹੀਂ ਆ।
ਨਹੀਂ, ਉਹ ਗੱਲ ਤੇ ਛੱਡ ਦਿਓ, ਇਹ ਹੈ ਹੀ ਨਹੀਂ ਹੈ, ਹੋਰ ਕੋਈ ਕੱਖ ਨਹੀਂ ਹੈ, ਇੱਥੇ ਪਲੇ ਕਰਦੇ ਨੇ ਇਹਦੇ ਵਿੱਚ, ਹੈ ਨਾ।
ਬਿਲਕੁਲ, ਸਾਜ਼ਿਸ਼ਾਂ ਕਰੋ, ਦੂਜੇ ਨੂੰ ਠਿੱਬੀ ਲਾਓ ਤੇ ਅੱਗੇ ਲੰਘੋ, ਇਸ ਤੋਂ ਵੱਧ ਸਿਆਸਤ ਕੋਈ ਚੀਜ਼ ਨਹੀਂ ਰਹਿ ਗਈ।
ਹਾਂਜੀ। ਮੋਰ ਓਵਰ ਜਿਹੜੀ ਕੇਂਦਰ 'ਚ ਪਾਰਟੀ ਬੈਠੀ ਆ, ਉਹਨੂੰ ਇਹ ਗੱਲਾਂ ਸੂਟ ਕਰਦੀਆਂ ਨੇ, ਹੈ ਨਾ। ਨਵੇਂ ਨਵੇਂ ਵੱਖਰੇ ਬੰਦੇ ਵੀ ਕੱਢ ਕੇ ਲਿਆਉਂਦੀ ਆ ਉਹ। ਇਹਨਾਂ ਦਾ ਵੀ ਅੰਦਰੋਂ ਖਾਤੇ ਸਮਝੌਤਾ ਹੈ। ਉਹ ਆਪਣਾ ਮਤਲਬ ਇਹ ਕੁਛ ਕਹਿ ਨਹੀਂ ਸਕਦੇ ਵੀ ਇੱਥੇ ਜੋੜ ਤੋੜ ਕਿੱਦਾਂ ਦੇ ਹੁੰਦੇ ਆ, ਕੀ ਹੈ। ਚਲੋ ਕੋਈ ਨਵੀਂ ਪਾਰਟੀ ਨਿਕਲ ਕੇ ਆਉਂਦੀ ਹੈ ਜਿਹੜੀ Punjab ਦੇ ਹੱਕਾਂ ਦੀ ਗੱਲ ਕਰੇ, Punjab ਦੀ ਗੱਲ ਕਰੇ, ਸਿੱਖੀ ਦੀ ਗੱਲ ਕਰੇ, ਪੰਥ ਦੀ ਗੱਲ ਕਰੇ, ਤੇ ਗੁੱਡ ਗੱਲ ਹੋਊਗੀ, ਹੈ ਨਾ।
ਹੂੰ ਹੂੰ
ਸ਼ਾਇਦ ਇਸ ਤੋੜ ਫੋੜ 'ਚੋਂ ਕੁਛ ਨਿਕਲ ਹੀ ਆਵੇ ਚੱਜ ਦਾ।
ਮਤਲਬ ਹੁਣ ਆਪਾਂ ਨੂੰ ਮਾਘੀ ਤੱਕ ਉਡੀਕ ਕਰਨੀ ਪਊਗੀ ਕਿ ਉਦੋਂ ਤੱਕ?
ਨਹੀਂ, ਉਹ ਤਾਂ ਹੁਣ ਆਪਾਂ ਉਡੀਕ ਤਾਂ ਕਰਨੀ ਓ ਪੈਣੀ ਹੈ, ਹੋਪ ਤੇ ਹੀ ਬੰਦਾ ਜਿਉਂਦਾ ਵੀ ਦੇਖਦੇ ਹਾਂ ਕੀ ਬਣਦਾ ਪਿਆ।
ਚੈਨਲ ਵਾਲੇ ਤੇ ਬਹੁਤ ਖੁਸ਼ ਹੋਣੇ ਵੀ ਰੋਜ਼ ਰੋਜ਼ ਨਵੀਆਂ ਖਬਰਾਂ ਮਿਲੀ ਜਾ ਰਹੀਆਂ, ਚਲੋ ਕਹਾਣੀ ਚੱਲੀ ਜਾਂਦੀ ਹੈ।
ਨਹੀਂ, ਉਹ ਚੈਨਲ ਵਾਲੇ ਵੀ ਬਸ ਉਹ ਇੱਦਾਂ ਹੀ ਇੰਨੀਆਂ ਗੱਲਾਂ, ਮਤਲਬ ਵੀ ਤੁਸੀਂ ਗੱਲਾਂ ਕੱਢ ਲਿਆਓ। ਉਹਨਾਂ ਨੂੰ ਵੀ ਚਾਹੀਦਾ ਵੀ ਫਿਰ ਲੋਕਾਂ 'ਚ ਕੋਈ ਥੋੜ੍ਹੀ ਬਹੁਤੀ ਅਵੇਕਨਿੰਗ ਵੀ ਲਿਆਓ, ਹੈ ਨਾ।
ਹੂੰ ਹੂੰ
ਇਹ ਆਫਟਰ ਆਲ ਜਿਹੜਾ ਤੁਹਾਨੂੰ ਮੀਡੀਆ ਮਿਲਿਆ
ਉੱਥੇ ਜਿਹੜੇ ਬੜੇ ਬੜੇ ਧੁਰੰਧਰ ਬੈਠੇ ਆ, ਜਿਹੜੇ ਬੜੀ ਪੋਲਿਟਿਕਸ ਦੀ ਛਾਣਬੀਣ ਕਰਦੇ ਆ, ਉਹਨਾਂ ਨੂੰ ਪੋਲਿਟਿਕਸ ਦੀ ਸਮਝ ਹੁੰਦੀ ਹੈ ਕਿ ਉਹ ਸਿਰਫ ਉਧੇੜ ਬੁਣੀ ਕਰਨਾ ਜਾਣਦੇ ਆ? ਜੇ ਉਹਨਾਂ ਨੂੰ ਮੌਕਾ ਮਿਲੇ ਵੀ ਆ ਜਾਓ ਤੁਸੀਂ ਮੈਦਾਨ 'ਚ, ਤੁਸੀਂ ਜਾ ਕੇ ਗੱਲ ਕਰੋ, ਫਿਰ ਉਹ ਫੇਸ ਕਰ ਸਕਦੇ ਲੋਕਾਂ ਨੂੰ?
ਤਾਂ ਦੇਖੋ ਜਿਹੜਾ ਬੰਦਾ ਪੜ੍ਹਿਆ ਲਿਖਿਆ, ਜਿਹਨੂੰ ਪੋਲੀਟਿਕਸ ਦੀ ਸਮਝ ਹੈਗੀ ਆ ਵੀ ਰਾਜਨੀਤੀ ਕਿਵੇਂ ਕਰਨੀ, ਉਹ ਆਫਟਰ ਆਲ ਕੌਟਲਿਆ ਆਪ ਥੋੜ੍ਹੀ ਬੈਠਿਆ ਸੀ ਗੱਦੀ 'ਤੇ, ਬਿਠਾਇਆ ਤਾਂ ਉਹਨੇ ਚੰਦਰਗੁਪਤ ਮੌਰੀਆ ਨੂੰ ਸੀ। ਨਾਲੇ ਮੌਰੀਆ ਆਇਆ ਵੀ ਉਹ ਜਿਨ੍ਹਾਂ ਨੂੰ ਤੁਸੀਂ ਆਪਣਾ ਮਤਲਬ ਬ੍ਰਾਹਮਣੀ ਸਮਾਜ ਹੈ ਜਿਹੜੀ ਉਹ ਤੋਂ ਬਾਹਰ ਨੇ, ਉੱਥੋਂ ਆਇਆ ਸੀ ਉਹ। ਅਤੇ ਉਹ ਕੌਟਲਿਆ ਨੇ ਦੇਖੋ ਉਹਨੇ ਯੂਨਾਨੀਆਂ ਨੂੰ ਵੀ ਹਰਾਇਆ ਚੰਦਰਗੁਪਤ ਮੌਰੀਆ ਨੇ, ਅਤੇ ਉਹ ਪਾਟਲੀਪੁੱਤਰ ਕਿੱਥੇ ਆ ਪਟਨਾ, ਉੱਥੇ ਤੱਕ ਲੈ ਗਿਆ ਉਹ ਆਪਣੇ ਰਾਜ ਨੂੰ, ਹੈ ਨਾ। ਸਾਰੀਆਂ ਜਿਹੜੀਆਂ ਰਾਜਾਸ਼ਾਹੀ ਛੋਟੀਆਂ ਛੋਟੀਆਂ ਸੀ ਸਭ ਨੂੰ ਖਤਮ ਕਰਕੇ ਉਹ ਗੱਦੀ ਦੇ ਉੱਤੇ ਬੈਠਿਆ।
ਡਾਕਟਰ ਸਾਹਿਬ, ਕਟਲਿਆ ਤੋਂ ਹੀ ਸ਼ਾਇਦ ਕੁੱਟਲ ਰਾਜਨੀਤੀ ਸ਼ਬਦ ਬਣਿਆ ਹੋਣਾ।
ਹਾਂ, ਨਹੀਂ ਉਹ ਹੈ ਹੀ ਕੁਟਲ ਰਾਜਨੀਤੀ, ਉਹਨੇ ਦੱਸਿਆ ਹੋਇਆ ਦੁਸ਼ਮਣ ਨੂੰ ਕਿਵੇਂ ਮਾਰਨਾ।
ਦੂਜਾ ਚਨਕਿਆ ਬਾਰੇ ਕਿਹਾ ਜਾਂਦਾ।
ਜਦੋਂ ਨਹੀਂ ਕੌਟਲਿਆ ਹੀ ਚਾਣਕਿਆ ਸੀਗਾ ਅਤੇ ਉਹਨੇ ਹੀ ਅਰਥ ਸ਼ਾਸਤਰ ਲਿਖੀ ਹੋਈ ਸੀਗੀ।
ਅੱਛਾ।
ਅਤੇ ਜਦੋਂ ਸੇਮ ਹੀ ਆ, ਜਦੋਂ ਇੰਦਰਾ ਗਾਂਧੀ ਮਤਲਬ ਉਹ ਜਿਵੇਂ ਵਿਰੋਧੀ ਉਹਨੇ ਮਾਰੇ, ਅਤੇ ਉਹ ਸਾਰੇ ਉਹ ਕਹਿੰਦੇ ਹੁੰਦੇ ਸੀ ਵੀ ਇਹ ਪੂਰੀ ਇੱਕ ਇੱਕ ਗੱਲ ਹੈ ਜਿਹੜੀ ਉਹ ਚਾਣਕਿਆ ਦੇ ਉਹਦੇ ਹਿਸਾਬ ਦੇ ਨਾਲ ਚੱਲ ਰਹੀ ਹੈ ਇਹ।
ਅੱਛਾ, ਉਹ ਸੇਮ ਹੀ ਆ।
ਅਤੇ ਹੁਣ ਜਿਹੜੀ ਮਤਲਬ ਪਾਰਟੀ ਬੈਠੀ ਆ ਉਹਦਾ ਵੀ ਇਹ ਇੱਦਾਂ ਹੀ ਹਿਸਾਬ ਹੈ।
ਇਹ ਤੇ ਓਪਨ ਹੈ ਨਾ ਖੈਰ। ਅੱਛਾ ਡਾਕਟਰ ਸਾਹਿਬ, ਹੁਣ ਥੋੜ੍ਹੀ ਜਿਹੀ ਪੰਥਕ ਮਸਲਿਆਂ ਤੋਂ ਇਲਾਵਾ ਵੀ ਗੱਲ ਕਰ ਲਈਏ।
ਹਾਂ, ਇਹ ਓਪਨ ਹੈ।
Punjab ਦੀ ਦੂਜੀ ਵੱਡੀ ਸਮੱਸਿਆ ਇਸ ਵੇਲੇ ਹੈਗੀ ਆ ਕਿਸਾਨ ਮੂਵਮੈਂਟ।
ਹਾਂਜੀ, ਬਿਲਕੁਲ।
ਕਿਸਾਨ ਮੂਵਮੈਂਟ ਵੈਸੇ ਨਹੀਂ ਕਹਿ ਸਕਦੇ ਉਹਨੂੰ, ਦੋ ਦਲਾਂ ਦਾ ਕੇਂਦਰ ਨਾਲ ਪਿਆ ਪੇਚਾ ਕਹਿ ਸਕਦੇ ਆ।
ਜਿਹੜਾ ਚੱਲ ਰਿਹਾ, ਹਾਂਜੀ, ਚੱਲ ਰਿਹਾ ਸਟਰਗਲ।
ਅੱਛਾ, ਉਹਦੇ ਵਿੱਚ ਕਿਉਂਕਿ ਇਕੱਠੇ ਹੋ ਨਹੀਂ ਸਕੇ, ਦੂਜੀਆਂ ਧਿਰਾਂ ਨਾਲ ਨਹੀਂ ਆਈਆਂ, ਉਹਨਾਂ ਦੇ ਆਪਸੀ ਮਤਭੇਦ ਇੰਨੇ ਡੂੰਘੇ ਆ ਵੀ ਉਹ ਇਕੱਠੇ ਹੋ ਨਹੀਂ ਸਕੇ, ਤੇ ਡੱਲੇਵਾਲ ਹੋਰਾਂ ਨੇ ਆਖਰੀ ਦਾਅ ਖੇਡਿਆ ਜਿਹੜਾ ਮਰਨ ਵਰਤ ਵਾਲਾ। ਉਹਦੇ ਨਾਲ ਕੁਦਰਤੀ ਆ ਕਿ ਥੋੜ੍ਹੀ ਬਹੁਤੀ ਹਿਲਜੁਲ ਤੇ ਹੋਈ, ਕਿਉਂਕਿ ਉਹਨਾਂ ਨੂੰ ਕੋਈ ਸੁਣ ਨਹੀਂ ਸੀ ਰਿਹਾ। ਪਿਛਲੇ ਇੱਕ ਸਾਲ ਤੋਂ ਬੈਠੇ ਆ ਉਹ, ਫਰਵਰੀ ਤੋਂ ਬੈਠੇ ਮੇਰੇ ਖਿਆਲ 19 ਫਰਵਰੀ ਤੋਂ, ਤੇ ਹੁਣ ਤੱਕ ਉਹਨਾਂ ਦੀ ਕੋਈ ਮਤਲਬ ਇੱਕ ਕਦਮ ਵੀ ਅੱਗੇ ਕੋਈ ਗੌਰਮੈਂਟ ਨੇ ਕੋਈ ਅਣਗੌਲੇ ਹੀ ਕਰ ਛੱਡਿਆ। ਸੁਪਰੀਮ ਕੋਰਟ ਦੇ ਉੱਤੇ ਸੁੱਟ ਛੱਡੀ ਵੀ ਪਹਿਲਾਂ ਸੁਪਰੀਮ ਕੋਰਟ ਨੇ ਆਪ ਹੀ ਆਰਡਰ ਕੀਤਾ ਵੀ ਤੁਸੀਂ ਟਰੈਕਟਰ ਟਰਾਲੀਆਂ ਨਾ ਲੈ ਕੇ ਜਾਓ, ਤੁਰ ਕੇ ਚੱਲ ਜਾਓ, ਫਿਰ ਤੁਰ ਕੇ ਵੀ ਨਹੀਂ ਅਗਲਿਆਂ ਜਾਣ ਤਾ। ਫਿਰ ਉਹਨਾਂ ਕਮੇਟੀ ਬਣਾਤੀ ਵੀ ਇਹਨਾਂ ਨਾਲ ਗੱਲ ਕਰੋ, ਰਸਤਾ ਖੋਲ੍ਹਣ। ਤੇ ਹੁਣ ਸਟੇਜ ਇਸ ਤੇ ਗੱਲ ਆਈ ਕਿ ਪਹਿਲੋਂ ਰਾਜੇਵਾਲ ਸਾਹਿਬ ਕਹਿੰਦੇ ਸੀ ਕਿ ਜਿਹੜੀ ਸ਼ੁਰੂ ਬਣਾਈ ਆ ਕਮੇਟੀ ਸੁਪਰੀਮ ਕੋਰਟ ਦੀ, ਅਸੀਂ ਉਹਦੇ ਨਾਲ ਗੱਲ ਕਰ ਸਕਦੇ ਹਾਂ। ਐਨ ਮੌਕੇ ਤੇ ਹੁਣ ਮੀਟਿੰਗ ਹੈ ਸ਼ਾਇਦ ਕੱਲ੍ਹ ਜਾਂ ਪਰਸੋਂ, ਤੇ ਰਾਜੇਵਾਲ ਨੇ ਵੀ ਪੈਰ ਪਿੱਛੇ ਖਿੱਚ ਲਏ, ਕਹਿੰਦੇ ਜੀ ਇਹ ਤੇ ਬਣਾਈ ਹੈ ਸਿਰਫ ਰਾਹ ਖੋਲ੍ਹਣ ਵਾਸਤੇ, ਕਿਸਾਨ ਮੰਗਾਂ ਵਾਸਤੇ ਤੇ ਬਣੀ ਨਹੀਂ, ਤੇ ਅਸੀਂ ਤਾਂ ਨਹੀਂ ਜਾਂਦੇ ਇਹਦੇ ਵਿੱਚ। ਹੁਣ ਉਹ ਜਿਹੜੀ ਲਾਈਨ ਸੀ, ਦੋ ਧੜੇ ਨਹੀਂ, ਧੜੇ ਦੇ ਕਈ ਨੇ ਇਹਨਾਂ ਦੇ, ਤੇ ਜਿਹੜੀ ਇਹ ਰੱਸਾਕਸ਼ੀ ਹੈਗੀ ਆ, ਲੀਡਰਸ਼ਿਪ ਮੇਰੇ ਹੱਥ ਆ ਜੇ ਸਾਰੇ ਕਿਸਾਨਾਂ ਦਾ, ਮੈਂ ਵੱਡਾ ਲੀਡਰ ਬਣਾ, ਡੱਲੇਵਾਲ ਤੇ ਪੰਧੇਰ ਹੀ ਇਹ ਚਾਹ ਰਹੇ ਵੀ ਸ਼ਾਇਦ ਅਸੀਂ ਕੋਈ ਕਰਿਸ਼ਮਾ ਕਰ ਜਾਈਏ, ਤੇ ਇੱਕ ਇਹਨਾਂ ਦੇ ਨਾਲ ਹੋਰ ਆ ਉਹ ਨਕਸਲੀ ਪੁਰਾਣਾ ਕੀ ਸੁਰਜੀਤ ਸਿੰਘ ਫੂਲ, ਉਹ ਬੰਦੇ ਨੂੰ ਦੋ ਤਿੰਨ ਵਾਰੀ ਇਹਨਾਂ ਮੇਨ ਮੋਰਚੇ ਚੋਂ ਵੀ ਬਾਹਰ ਕੱਢਿਆ ਸੀ, ਸਸਪੈਂਡ ਕੀਤਾ ਸੀ, ਕੁਝ ਨਹੀਂ।
ਫੂਲ, ਸੁਰਜੀਤ ਸਿੰਘ ਫੂਲ, ਹਾਂਜੀ। ਹੂੰ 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 ਹੂੰ
ਉਹ ਵਾਕਿਆ ਮੈਨੂੰ ਫੂਲ ਲੱਗਦਾ, ਭਾਵੇਂ ਉਹਦੇ ਪਿੰਡ ਦਾ ਫੂਲ ਹੋਵੇ, ਉਹ ਦੂਜਾ ਫੂਲ, ਹਾਂ, ਉਹ ਮੈਨੂੰ ਮੈਂ ਦੂਜਾ ਫੂਲ ਲੱਗਦਾ।
ਰਾਮਪੁਰਾ ਫੂਲ ਦਾ ਉਹ। ਹੂੰ
ਤੇ ਉਹ ਇਹ ਬੰਦੇ ਜਿਹੜੇ ਆ, ਇਹ ਜਿੱਦਾਂ ਆਈਸੋਲੇਟ ਹੋ ਗਏ, ਜਿਸ ਤਰੀਕੇ ਨਾਲ ਕੇਂਦਰ ਸਰਕਾਰ ਨੇ ਇਹਨਾਂ ਨੂੰ ਗੌਲਿਆ ਹੀ ਨਹੀਂ। ਜੇ ਹੁਣ ਰੱਬ ਨਾ ਕਰੇ ਡੱਲੇਵਾਲ ਦੀ ਜਿੱਦਾਂ ਦੀ ਸੀ, ਅੱਜ ਖਬਰ ਮੈਂ ਸਵੇਰੇ ਵੇਖ ਰਿਹਾ ਸੀਗਾ, ਕਹਿੰਦੇ ਕਿ ਉਹਨਾਂ ਦਾ ਮਾਸ ਨਹੀਂ ਰਿਹਾ, ਹੱਡੀਆਂ ਰਹਿ ਗਈਆਂ। ਤੇ ਦੂਸਰਾ ਡਾਕਟਰ ਇਹ ਕਹਿੰਦੇ ਆ, ਖਾਸ ਕਰਕੇ ਸਵੈਮਾਨ ਵਾਲੀ ਟੀਮ, ਵੀ ਕੁਝ ਪੀਰੀਅਡ ਹੁੰਦਾ, ਉਸ ਤੋਂ ਬਾਅਦ ਜਦੋਂ ਚਰਬੀ ਵੀ ਢਲ ਜਾਂਦੀ ਆ, ਮਾਸ ਵੀ ਨਹੀਂ ਰਹਿੰਦਾ, ਸਰੀਰ ਸਰੀਰ ਨੂੰ ਖਾਈ ਜਾਂਦਾ ਆ, ਤੇ ਫਿਰ ਜਿਹੜੀ ਉਹ ਚੀਜ਼ਾਂ ਉਹਦੀ ਰਿਕਵਰੀ ਨਹੀਂ ਹੁੰਦੀ। ਆਪਾਂ ਸ਼ਾਇਦ ਪਿਛਲੀ ਵਾਰ ਵੀ ਸ਼ਾਇਦ ਗੱਲ ਕੀਤੀ ਸੀ।
ਹੂੰ
ਤੇ ਡੱਲੇਵਾਲ ਰੀ ਤੇ ਹੁਣ ਨਾ ਵਿਚਾਰੇ ਜੀਂਦੇ ਨਾ ਮਰੇ, ਮੰਨ ਲਓ ਉਹਨਾਂ ਦੀ ਸ਼ਹੀਦੀ ਹੋ ਜਾਂਦੀ ਆ, ਤੇ ਫੇਰ ਜਿਹੜੇ ਬਾਕੀ ਜਿਹੜੇ ਆ, ਜਿਹੜੇ ਬਾਹਰੋਂ ਰਹਿ ਕੇ ਤੇ ਕਹੀ ਜਾਂਦੇ ਕਿ ਅਸੀਂ ਮੰਗਾਂ ਦੇ ਨਾਲ ਆ ਪਰ ਇਹਨਾਂ ਦੇ ਨਾਲ ਨਹੀਂ, ਉਹਨਾਂ ਪ੍ਰਤੀ ਲੋਕਾਂ ਦਾ ਰਵੱਈਆ ਕੀ ਹੋਊਗਾ? ਤੇ ਕੀ ਮੁੜ ਕੇ ਕੋਈ ਵੱਡੀ ਮੂਵਮੈਂਟ ਬਣ ਸਕੂਗੀ, ਜਾਂ ਫਿਰ ਉਹ ਵੀ ਇਹ ਚਾਹੁੰਦੇ ਆ ਵੀ ਇਹਨਾਂ ਦਾ ਪੂਰਾ ਕਲੈਪਸ ਹੋ ਜਾਏ ਇੱਕ ਵਾਰੀ ਦੋਵਾਂ ਜਿਹੜੀਆਂ ਧਿਰਾਂ ਨੇ, ਤੇ ਫਿਰ ਅਸੀਂ ਬਾਅਦ ਚ ਵਿਚਾਰਾਂਗੇ ਕੀ ਕਰਨਾ। ਇਹ ਜਿਹੜਾ ਪਾੜਾ ਆ, ਇਹਨੇ ਵੱਡਾ ਨੁਕਸਾਨ ਨਹੀਂ ਕਰਤਾ?
ਦੇਖੋ, ਹਾਂ, ਦੇਖੋ, ਜਿਹੜੀਆਂ ਮੈਂ ਖਬਰਾਂ ਸੁਣਦੀ ਰਹੀ ਹਾਂ, ਮੈਂ ਉਹਨੂੰ ਵੀ ਸੁਣਿਆ ਆਪਣੇ ਨੂੰ, ਉਹ ਕੀ ਹੈਗੇ ਨੇ ਜਿਨ੍ਹਾਂ ਦੇ ਉਹ ਸਾਰੀ ਆਰਗੇਨਾਈਜੇਸ਼ਨ ਪੀਲੀਆਂ ਪੱਗਾਂ ਬੰਨੀਆਂ ਹੁੰਦੀਆਂ ਨੇ,
ਆਪਣੇ ਉਗਰਾਹਾਂ ਹਰੀ ਜੋਗਿੰਦਰ ਸਿੰਘ, ਹਾਂ,
ਉਗਰਾਹਾਂ, ਜੋਗਿੰਦਰ ਸਿੰਘ ਉਗਰਾਹਾਂ, ਹਾਂ, ਉਹਨਾਂ ਦਾ ਵੀ ਮੈਂ ਸੁਣ ਰਹੀ ਸੀਗੀ ਅਤੇ ਹੋਰ ਵੀ ਕਈਆਂ ਸੁਣਿਆ ਕਿ ਦੇਖੋ, ਪਹਿਲੀ ਗੱਲ ਤਾਂ, ਹਾਂ, ਨਹੀਂ ਨਹੀਂ, ਪਹਿਲੀ ਗੱਲ ਤਾਂ ਇਹ ਹੈ, ਜਦੋਂ ਇਹਨਾਂ ਨੇ ਮੋਰਚਾ ਦੋਹਾਂ ਧਿਰਾਂ ਨੇ, ਪੰਧੇਰ ਅਤੇ ਪੰਨੂ ਵਾਲੀ ਜੋ ਵੀ ਇਹ ਆਰਗੇਨਾਈਜੇਸ਼ਨ ਹੈ ਵਿੱਚ ਸੁਰਜੀਤ ਸਿੰਘ ਫੂਲ, ਇਹਨਾਂ ਨੇ ਜਦੋਂ ਦੇਖੋ ਆਪਾਂ ਨੂੰ ਦੂਜਿਆਂ ਦੇ ਲਈ, ਜਿਵੇਂ ਹੁਣ ਅਕਾਲੀਆਂ ਦੀ ਵੀ ਆਪਾਂ ਗੱਲ ਕਰਦੇ ਹਾਂ, ਦੂਜੀਆਂ ਧਿਰਾਂ ਨੂੰ ਨਾਲ ਲੈ ਕੇ ਜਦੋਂ ਤੁਸੀਂ ਚੱਲਣਾ, ਫਿਰ ਤੁਹਾਨੂੰ ਸਾਂਝਾ ਇੱਕ ਪ੍ਰੋਗਰਾਮ ਬਣਾਉਣਾ ਪੈਂਦਾ ਹੈ ਨਾ, ਤੁਹਾਨੂੰ ਚਾਕ ਆਊਟ ਕਰਨਾ ਪੈਂਦਾ ਵੀ ਆਹ ਅਸੀਂ ਕਰਨਾ।
ਉਹ ਤੇ ਵਿਚਾਰਧਾਰਕ ਮਤਭੇਦ ਕਹਿੰਦੇ ਆ ਨਾ, ਉਹ ਤੇ ਵਿਚਾਰਧਾਰਕ ਮਤਭੇਦ ਜੋ ਨਹੀਂ, ਇਹਨਾਂ ਤੇ ਮੇਰੇ ਖਿਆਲ ਉਹ ਆਪਣੀ ਨਾ ਆਪਣਾ ਝੰਡਾ ਉੱਚਾ ਚੁੱਕਣ ਲਈ ਵੀ ਸਾਡੇ ਥੱਲੇ ਸਾਰੇ ਆਣ ਕੀਤਾ, ਕਿਉਂਕਿ ਪਿਛਲੀ ਵਾਰ ਵੀ ਇਹਨਾਂ ਨੇ ਕਾਫੀ ਗੜਬੜ ਕੀਤੀ ਸੀ।
ਉਹੀ ਨਾ, ਮੈਂ ਉਸੇ ਗੱਲ 'ਤੇ ਆ ਰਹੀ ਹਾਂ। ਇਹਨਾਂ ਨੇ ਉਹ ਆਪਾਂ ਮੋਰਚੇ ਦੇ ਵਿੱਚ ਦੇਖਿਆ, ਇਹਨਾਂ ਨੇ ਸਾਰਾ ਮੋਰਚਾ ਉਹ ਪੱਟਣ ਵਾਲੇ ਸਾਰੇ ਕੰਮ ਕੀਤੇ ਅਤੇ ਸਾਰੇ ਲੋਕਾਂ ਦਾ ਉਦੋਂ ਹੀ ਕਹਿਣਾ ਸੀ, ਈਵਨ ਮੈਂ ਰਾਜੇਵਾਲ ਹੋਣਾਂ ਦੀ ਵੀ ਇੰਟਰਵਿਊ ਕਰਕੇ ਆਈ, ਹੋਰ ਵੀ ਮਤਲਬ ਜਿਵੇਂ ਹੁਣ ਜਗਮੋਹਨ ਉੱਪਲ ਹੋਣੀ ਵੀ ਮੈਨੂੰ ਜਾਣਦੇ ਨੇ ਅਤੇ ਡਾਕਟਰ ਦਰਸ਼ਨਪਾਲ ਵੀ ਜਾਣਦੇ ਨੇ, ਸਾਰੀਆਂ ਧਿਰਾਂ ਦਾ ਇਹ ਕਹਿਣਾ ਸੀਗਾ ਕਿ ਇਹਨਾਂ ਨੂੰ ਸਾਰਿਆਂ ਤੋਂ ਅੱਗੇ ਜਾ ਕੇ ਥਾਂ ਕਿਵੇਂ ਮਿਲ ਗਈ, ਹੈ ਨਾ, ਬਾਕੀ ਨੂੰ ਤਾਂ ਅੱਗੇ ਗਾਹਾਂ ਵਧਣ ਨਹੀਂ ਦਿੱਤਾ, ਇਹਨਾਂ ਨੂੰ ਥਾਂ ਕਿਉਂ ਮਿਲੀ?
ਹੂੰ ਹੂੰ
ਅਤੇ ਉਦੋਂ ਵੀ ਲੋਕਾਂ ਦਾ ਇਹ ਰੌਲਾ ਸੀਗਾ ਕਿ ਇਹ ਕੇਂਦਰ ਸਰਕਾਰ ਦੇ ਅਨੁਸਾਰ ਚੱਲ ਰਹੇ ਨੇ ਇਹ, ਅਤੇ ਇਹਨਾਂ ਨੇ ਮੋਰਚਾ ਖਰਾਬ ਕਰਨ ਲਈ ਉਹ ਜਿਹੜਾ ਸਾਰਾ ਆਪਣਾ ਲਾਲ ਕਿਲ੍ਹੇ ਵਾਲਾ ਐਪੀਸੋਡ ਸ਼ੁਰੂ ਕੀਤਾ, ਸਾਰਾ ਉਹ ਸਾਰੇ ਦੋਸ਼ ਇਹਨਾਂ 'ਤੇ ਲੱਗਦੇ ਆ। ਹੁਣ ਵੀ ਜਦੋਂ ਇਹਨਾਂ ਨੇ ਮੋਰਚਾ ਸ਼ੁਰੂ ਕੀਤਾ, ਜਦੋਂ ਦੇਖੋ ਉੱਥੇ ਸਾਂਝੀਆਂ ਕਾਨੂੰਨ ਤੁਸੀਂ ਵਾਪਸ ਕਰਾਏ, ਤੁਸੀਂ MSP ਲਾਗੂ ਕਰਾਉਣੀ ਸੀ, ਫਿਰ ਇਹਨਾਂ ਨੂੰ ਚਾਹੀਦਾ ਸੀ ਨਾ ਵੀ ਬਾਕੀ ਲੀਡਰਾਂ ਨੂੰ, ਇਹ ਕਹਿੰਦੇ ਨਹੀਂ ਜੀ, ਜਿਨ੍ਹਾਂ ਨੇ ਇਲੈਕਸ਼ਨ ਲੜੀ ਅਸੀਂ ਉਹਨਾਂ ਨੂੰ ਨਹੀਂ ਰਲਾਉਣਾ, ਉਹਨੂੰ ਨਹੀਂ ਕਰਨਾ। ਜਦੋਂ ਤੁਸੀਂ ਇੱਕ ਸਾਂਝਾ ਪ੍ਰੋਗਰਾਮ ਲੈ ਕੇ ਚੱਲਦੇ ਹੋ, ਉਹਦੀ ਇੱਕ ਸਟਰੈਂਥ ਬਣਦੀ ਹੁੰਦੀ। ਆਪਾਂ ਪਹਿਲਾਂ ਵੀ Punjab ਦੇ ਸੰਦਰਭ ਦੇ ਵਿੱਚ ਵੀ ਮੈਂ ਗੱਲ ਇਹੀ ਕਰਦੀ ਆਈ ਵੀ Punjab ਦੀਆਂ ਮੰਗਾਂ ਜਦੋਂ ਤੱਕ ਸਾਰੇ ਪੰਜਾਬੀ ਇਹ ਨਹੀਂ ਕਹਿੰਦੇ ਕਿ ਇਹ ਸਾਡੀਆਂ ਮੰਗਾਂ ਨੇ, ਅਸੀਂ ਇਹਦੇ ਲਈ ਤੁਰੀਏ ਅੱਗੇ ਹੋ ਕੇ, ਉਦੋਂ ਤੱਕ ਕਿਸੇ ਨੇ ਕਦੇ ਉਹਨਾਂ ਨੂੰ ਸਿੱਖ ਮੰਗਾਂ, ਕਦੇ ਉਹਨਾਂ ਨੂੰ ਖਾਲਿਸਤਾਨੀ ਬਣਾ ਕੇ ਇੱਦਾਂ ਗੌਰਮੈਂਟਾਂ ਇੰਟਰਪ੍ਰੈਟ ਕਰਦੀਆਂ ਹੁੰਦੀਆਂ ਨੇ, ਉਹ ਕਰਦੀਆਂ ਆਈਆਂ ਨੇ ਅਤੇ ਉਹ ਨਹੀਂ ਮੰਗਾਂ ਮੰਨੀਆਂ ਜਾਣੀਆਂ। ਇਸੇ ਲਈ ਇਹ ਵੀ ਜਿਹੜਾ MSP ਦਾ ਮੁੱਦਾ ਸੀ ਜਾਂ ਹੋਰ ਵੀ ਮੁੱਦੇ ਸੀ ਜਿਨ੍ਹਾਂ ਨੂੰ ਲੈ ਕੇ ਇਹ ਚੱਲੇ, ਇਹਨਾਂ ਨੂੰ ਚਾਹੀਦਾ ਸੀ ਇਹ ਸਾਰੀਆਂ ਜਥੇਬੰਦੀਆਂ ਨੂੰ ਵੀ ਅਸੀਂ ਸਾਰਾ ਕੁਛ ਭੁਲਾ ਕੇ ਹੁਣ ਜਿਹੜੇ ਅਸੀਂ ਫੈਸਲੇ ਕਰਾ ਕੇ ਆਏ ਹਾਂ ਉਹਨੂੰ ਲਾਗੂ ਕਰਵਾਉਣ ਦੇ ਲਈ ਆਪਾਂ ਇਕੱਠੇ ਹੋ ਕੇ ਲੜੀਏ। ਇਹ ਇਹਨਾਂ ਦੀ ਇੱਕ ਮੈਂ ਸਮਝਦੀ ਹਾਂ ਵੀ ਬਹੁਤ ਵੱਡੀ ਗਲਤੀ ਸੀ ਜਿਹੜੀ ਇਕੱਠੇ ਹੋ ਕੇ ਨਾ ਲੜਨ ਦੀ ਗੱਲ ਕੀਤੀ।
ਉਹਦਾ ਖਮਿਆਜਾ ਭੁਗਤ ਰਹੇ ਆ।
ਹਾਂ, ਅਤੇ ਦੂਜਾ ਹੁਣ ਵੀ ਜਿਹੜੀਆਂ ਚਿੱਠੀਆਂ ਆਈਆਂ ਨੇ ਉਹ ਤੇ ਉਗਰਾਹਾਂ ਨੂੰ ਮੈਂ ਸੁਣਿਆ, ਉਹਨਾਂ ਨੂੰ ਵੀ ਉਹ ਪੜ੍ਹ ਪੜ੍ਹ ਕੇ ਸੁਣਾਉਂਦੇ ਸੀ, ਉਹ ਵੀ ਇਹ ਆਪਣੀਆਂ ਸ਼ਰਤਾਂ 'ਤੇ ਉਹਨਾਂ ਨੂੰ ਨਾਲ ਲਾਉਣਾ ਚਾਹੁੰਦੇ ਸੀ ਵੀ ਤੁਸੀਂ ਆਓ ਸਾਡੇ ਨਾਲ, ਆਹ ਗੱਲ ਮੰਨਣੀ ਹੈ।
ਨਹੀਂ ਪਰ ਡਾਕਟਰ ਸਾਹਿਬ ਇੱਕ ਬੜੀ, ਹਾਂ ਹਾਂ ਹਾਂ,
ਨਹੀਂ, ਮੇਰੀ ਗੱਲ ਸੁਣ ਲਓ ਨਾ ਇੱਕ ਮਿੰਟ। ਦੂਜੀ ਆ ਗਈ ਸੁਪਰੀਮ ਕੋਰਟ ਦੀ ਗੱਲ। ਹੁਣ ਸੁਪਰੀਮ ਕੋਰਟ ਵੀ ਹੈ ਜਿਹੜੀ ਉਹ Punjab ਸਰਕਾਰ ਨੂੰ ਆਰਡਰ ਦੇਈ ਜਾ ਰਹੀ ਹੈ ਕਿ ਡੱਲੇਵਾਲ ਨਹੀਂ ਕਰਨਾ ਚਾਹੀਦਾ, ਹੈ ਨਾ।
ਉਹ ਤਾਂ ਅੱਜ ਕਲੀਅਰ ਹੋ ਗਿਆ ਕਾਫੀ ਕੁਝ।
ਉਹ ਗੜਬੜ ਕਰ ਰਹੇ ਨੇ ਕਿਉਂਕਿ ਮੰਗਾਂ ਨੇ ਜਿਹੜੀਆਂ ਇਹ Punjab ਸਰਕਾਰ ਨੇ ਨਹੀਂ ਮੰਨਣੀਆਂ, ਇਹ ਤਾਂ ਸੈਂਟਰ ਦਾ ਮੁੱਦਾ, ਅਤੇ ਉਹਨਾਂ ਨੂੰ ਚਾਹੀਦਾ ਉਹ ਕੇਂਦਰ ਦੇ ਉਹਨਾਂ ਨੂੰ ਮੰਤਰੀਆਂ ਨੂੰ ਪ੍ਰੈਸ਼ਰਾਈਜ਼ ਕਰਨ। ਅਸੀਂ ਕੋਈ ਇਹ ਨਹੀਂ ਹੈ ਵੀ ਇਹਦੇ 'ਚ ਅਸੀਂ ਸੁਪਰੀਮ ਕੋਰਟ ਦੀ ਤੋਹੀਨ ਕਰ ਰਹੇ ਹਾਂ, ਪਰ ਉਹ ਕੇਂਦਰ ਨੂੰ ਪ੍ਰੈਸ਼ਰਾਈਜ਼ ਕਰਨ ਕਿ ਮਿਨਿਸਟਰ ਜਾ ਕੇ ਗੱਲ ਕਰਨ, ਉਹਨਾਂ ਨੂੰ ਕੋਈ ਭਰੋਸਾ ਦੇਣ।
ਪਰ ਗੱਲ ਡਾਕਟਰ ਸਾਹਿਬ, ਜੱਜ ਕੋਈ ਰੱਬ ਤੇ ਨਹੀਂ ਹੁੰਦੇ। ਆਪਾਂ ਆਪਣੇ ਤੇ ਇੱਕ ਛੱਪਾ ਇਹੋ ਜਿਹਾ ਬਣਿਆ ਵੀ ਉਹ ਮਾਈ ਲਾਡ ਦੇ ਖਿਲਾਫ ਬੋਲਣਾ ਨਹੀਂਗਾ।
ਨਹੀਂ, ਨਾਲੇ ਦੇਖੋ ਜੀ, ਮੇਰਾ ਤਾਂ ਸਿੱਧੀ ਤੇ ਸਾਫ਼ ਗੱਲ ਹੈ ਕਿ ਜਿਹੜੀ ਪਾਰਟੀ ਅਪਾਇੰਟ ਕਰਦੀ ਹੈ, ਜਿਹੜੀ ਇਸ ਵੇਲੇ ਕੇਂਦਰ 'ਚ ਪਾਵਰ 'ਚ ਹੈਗੀ ਹੈ ਪਾਰਟੀ, ਆਫਟਰ ਆਲ ਇੱਕ ਜੱਜ ਦੀ ਇਹਨਾਂ ਨੇ ਜਿਹੜਾ ਕੋਲਜੀਅਮ ਨੇ ਅਪਾਇੰਟ ਕਰਕੇ ਭੇਜਿਆ, ਉਹਦੀ ਹਾਲੇ ਤੱਕ ਮਨਜ਼ੂਰੀ ਨਹੀਂ ਦਿੱਤੀ।
ਹਾਂ ਹਾਂ
ਜਿਹੜੇ ਬਾਅਦ 'ਚ ਚਲੇ ਗਏ ਉਹਨਾਂ ਦੀ ਮਨਜ਼ੂਰੀ ਆ ਗਈ ਸਰਕਾਰ ਵੱਲੋਂ। ਇਹ ਤੋਂ ਸਰਕਾਰਾਂ ਆਪਣੇ ਮਰਜ਼ੀ ਦੇ ਮੁਤਾਬਕ ਮਤਲਬ ਕਰਦੀਆਂ ਨੇ, ਅਪਾਇੰਟ ਕਰਦੀਆਂ ਉਹਨਾਂ ਦੇ ਹਿਸਾਬ ਨਾਲ।
ਅੱਛਾ, ਪਰ ਡਾਕਟਰ ਸਾਹਿਬ ਜਿਹੜੀ ਮੇਰੇ
ਪਰ ਨਹੀਂ, ਇੱਕ ਗੱਲ ਮੈਂ ਹੋਰ ਵੀ ਸੁਣ ਰਹੀ ਸੀ, ਕਈਆਂ ਦਾ ਕਹਿਣਾ ਸੀ ਕਿ ਜੇ ਇਸ ਵੇਲੇ ਡੱਲੇਵਾਲ ਹੁਣ ਰੱਬ ਨਾ ਕਰੇ ਮਾੜੀ ਘਟਨਾ ਵਾਪਰ ਜਾਂਦੀ ਹੈ, ਜਿੱਦਾਂ ਦੀ ਉਹਨਾਂ ਦੀ ਸਿਹਤ ਹੋ ਰਹੀ ਹੈ, 31 ਦਿਨ ਹੋ ਗਏ ਵੈਸੇ ਹੀ ਮੇਰਾ ਖਿਆਲ ਹੈ ਵਰਤ ਰੱਖੇ ਨੂੰ, 36 ਦਿਨ ਹੋ ਗਏ, ਅਤੇ ਇੰਨੇ ਦਿਨਾਂ ਦੇ ਵਿੱਚ ਸਰਵਾਈਵ ਕਰਨਾ ਔਖਾ ਹੁੰਦਾ ਸਰੀਰ, ਵਾਕਈ ਉਹ ਸਰੀਰ ਨੇ ਸਰੀਰ ਨੂੰ ਖਾਣਾ, ਡਾਈਟ ਤਾਂ ਕਿਤੇ ਨਾ ਕਿਤੋਂ ਲੈਣੀ ਹੀ ਨਾ, ਹੁਣ ਜੋ ਤੁਹਾਡੇ ਫੂਡ ਪਿਆ ਸਰੀਰ ਦੇ ਵਿੱਚ ਉਹ ਹੀ ਲੈਣਾ।
ਹਾਂ, 36 ਦਿਨ ਹੋ ਗਏ ਮੇਰੇ ਖਿਆਲ, 6 ਤਰੀਕ ਦਾ ਇਹਨਾਂ ਦਾ।
ਅਤੇ ਜੇ ਉਹ ਕੁਛ ਹੋ ਜਾਂਦੀ, ਉਹ ਕਹਿੰਦੇ ਇਹਦਾ ਸਭ ਤੋਂ ਵੱਧ ਫਾਇਦਾ ਜਿਹੜਾ ਉਹ ਕੇਂਦਰ ਸਰਕਾਰ ਨੂੰ ਹੋਣਾ, ਉਹਨੇ ਇਹਦੇ ਵਿੱਚ ਮਤਲਬ ਵੰਡੀਆਂ ਪਾਉਣੀਆਂ ਨੇ ਜਾਂ ਇਹਨੂੰ ਕਿੱਦਾਂ ਵਰਤਣਗੇ।
ਨਹੀਂ, ਵੰਡੀ ਤੇ ਪੈ ਹੀ ਗਈ ਜੀ, ਵੰਡੀ ਹੁਣ ਕੀ ਪਾਉਣੀ ਆ, ਵੰਡੀ ਤੋਂ ਬਾਅਦ ਕੀ ਪੈਣੀ ਆ।
ਹਾਂਜੀ ਹਾਂਜੀ।
ਪਰ ਮੈਨੂੰ ਇਹ,
ਅਤੇ ਦੂਜਾ ਲੋਕਾਂ ਦਾ ਇਹ ਵੀ ਕਹਿਣਾ ਕਿ ਜਿਸ ਤਰ੍ਹਾਂ ਇਹਨਾਂ ਨੇ ਹਰਿਆਣੇ ਦੇ ਵਿੱਚ, ਕਿਉਂਕਿ 27 ਦੀ ਇਲੈਕਸ਼ਨ ਆ ਰਹੀ ਹੈ ਨੇੜੇ, ਵੀ ਜਿਸ ਤਰ੍ਹਾਂ ਹਰਿਆਣੇ ਦੇ ਵਿੱਚ ਇਹਨਾਂ ਨੇ ਕੀਤਾ ਵੀ ਜਾਟ ਅਤੇ ਦੂਜੀਆਂ ਜਾਤਾਂ ਨੇ ਜਿਹੜੀਆਂ ਉਹਨਾਂ ਨੂੰ ਇੱਕ ਦੂਜੇ ਦੇ ਖਿਲਾਫ ਖੜ੍ਹਾ ਕਰਤਾ, ਅਤੇ ਇੱਦਾਂ ਇਹਨਾਂ ਨੇ ਕਿਸਾਨਾਂ ਨੂੰ ਅਲੱਗ ਥਲੱਗ ਕਰਕੇ ਇੱਦਾਂ ਵੀ ਕਰਨਾ।
ਅੱਛਾ, ਮੈਂ ਇੱਕ ਵੱਡੀ ਘਟਨਾ ਅੱਜ ਹੋਈ, ਉਹ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਹੋਰ ਗੱਲ ਕਰਨੀ ਆ ਕਿ ਜੇ ਇਹ ਗੁੰਝਲਦਾਰ ਇਸ ਕਰਕੇ ਲੱਗਦਾ ਬੜਾ ਕੰਪਲੈਕਸ ਮਸਲਾ ਵੀ ਜੇ ਇਹ ਧਿਰਾਂ ਸਰਕਾਰੀ ਧਿਰਾਂ ਸੀਗੀਆਂ ਤੇ ਫਿਰ ਇਹ ਸਰਕਾਰ ਨਾਲ ਕੋਈ ਗਿਟਮਿਟ ਕਰਕੇ ਤੇ ਬੈਠੇ ਹੋਣਗੇ।
ਹਾਂਜੀ।
ਫਿਰ ਇਹਨਾਂ ਦੀ ਹਾਲਤ ਇਦਾਂ ਦੀ ਕਿਉਂ ਹੋਈ?
ਪਤਾ ਨਹੀਂ ਕਿਉਂ ਆਪਣੇ,
ਜੇ ਮਤਲਬ ਇਹ ਸਰਕਾਰੀ ਧਿਰਾਂ ਹੀ ਮੰਨ ਲਓ, ਆਮ ਤੌਰ ਤੇ ਕਿਹਾ ਜਾਂਦਾ ਨਾ ਵੀ ਪੰਧੇਰ ਵੀ ਸਰਕਾਰੀ ਬੰਦਾ ਤੇ ਡੱਲੇਵਾਲ ਵੀ ਜਿਹੜਾ ਉਹਨਾਂ ਦਾ RSS ਦਾ ਹੈਗੀ ਆ ਕਿਸਾਨ ਮਜ਼ਦੂਰ ਜੋ ਵੀ ਦਲ, ਉਹਦੇ ਨਾਲ ਉਹਦੀ ਐਫੀਲੀਏਸ਼ਨ ਆ।
ਹਾਂ ਨਹੀਂ, ਉਹ ਆਪਾਂ ਤਾਂ ਨਹੀਂ ਕਹਿ ਸਕਦੇ ਹੈਗੇ ਇਹ।
ਤੇ ਜੇ ਸਰਕਾਰੀ ਧਿਰਾਂ ਦੇ ਨੁਮਾਇੰਦੇ ਬਣ ਕੇ ਗੱਲ ਕਰਦੇ ਰਹੇ ਤੇ ਅਸਲੀ ਮੋਰਚੇ ਨੂੰ ਖਰਾਬ ਕਰਦੇ ਰਹੇ, ਤੇ ਇਹਨਾਂ ਨੇ ਕੋਈ ਗੰਢ ਸੰਢ ਤੇ ਕੀਤੀ ਹੋਊ ਨਾ, ਬਹਿਣ ਤੋਂ ਪਹਿਲਾਂ ਕੋਈ ਗੱਲਾਂ ਤੇ ਬਣਾਈਆਂ ਹੋਣਗੀਆਂ।
ਦੇਖੋ, ਇਹ ਤਾਂ ਹੁਣ ਅੰਦਰਲੀਆਂ ਗੱਲਾਂ ਦਾ ਆਪਾਂ ਨੂੰ ਕੀ ਪਤਾ ਨਾ।
ਇਹੋ ਕੰਪਲੈਕਸਿਟੀ ਬੜੀ ਹੈ।
ਲੋਕ ਤਾਂ ਮਤਲਬ ਲੋਕ ਤਾਂ ਹੁਣ ਵੀ ਇਹ ਸਾਡੇ ਲੀਡਰ ਨੇ ਬੈਠੇ ਨੇ, ਲੋਕ ਤਾਂ ਚਲੇ ਜਾਂਦੇ ਨੇ ਵਿਚਾਰੇ, ਹੈ ਨਾ, ਮਾਰੇ ਵੀ ਲੋਕ ਹੀ ਜਾਂਦੇ ਨੇ। ਤੇ ਰੱਬ ਜਾਣੇ ਹੁਣ ਇਹ ਕੀ ਸੋਚ ਕੇ ਇਹਨਾਂ ਨੇ ਮਰਨ ਵਰਤ ਰੱਖਿਆ। ਫੇਰ ਮਾਨ ਹੋਣੀ ਸ਼ਹੀਦ ਹੋ ਗਏ ਸੀ, ਫੇਰ ਕਿਹੜਾ ਕਿਸੇ ਤੇ ਕੋਈ ਅਸਰ ਹੋਇਆ, ਮਤਲਬ ਕਿੰਨੀ ਕੁ ਜਲਦੀ ਹੋ ਗਿਆ ਸੀ ਅਸਰ।
ਅੱਛਾ ਡਾਕਟਰ ਸਾਹਿਬ, ਅੱਜ ਜਿਹੜੀ ਗੱਲ ਮੈਂ ਕਹਿ ਰਿਹਾ ਵੱਡੀ ਘਟਨਾ,
ਨਾਲੇ ਮੇਰਾ ਇਹ ਮੰਨਣਾ ਕਿ ਜਦੋਂ ਇਹ Punjab ਦੇ, ਇਕੱਲੇ Punjab ਦੇ ਕਿਸਾਨਾਂ ਦਾ ਨਹੀਂ, ਸਾਰੇ ਹਿੰਦੁਸਤਾਨ ਦੇ ਕਿਸਾਨਾਂ ਦਾ ਇਹ ਮਾਮਲਾ, ਜੇ ਫਾਰਮਰ ਮਰ ਗਿਆ ਤਾਂ ਜਿਉਂਦੇ ਜਾਂ ਸਰਕਾਰਾਂ ਵੀ ਨਹੀਂ ਰਹਿਣਗੀਆਂ, ਅੰਨ ਕਿੱਥੋਂ ਆਉਣਾ?
ਪਰ ਡਾਕਟਰ ਸਾਹਿਬ ਉੱਠਿਆ ਹੀ ਕੋਈ ਨਹੀਂਗਾ। ਮਹਾਰਾਸ਼ਟਰ ਜਿੱਥੇ ਸਭ ਤੋਂ ਵੱਧ ਸੁਸਾਈਡ ਹੁੰਦੇ, ਕੋਈ ਨਹੀਂ ਉੱਠਿਆ, ਹਰਿਆਣਾ ਨਹੀਂ ਉੱਠਿਆ।
ਕੋਈ ਹਾਂ ਨਹੀਂ, ਫਿਰ ਉਹੀ ਹੈ ਨਾ, ਇਹ ਜਦੋਂ ਅਸੀਂ ਵੱਡੇ ਫੈਸਲੇ ਕਰਨੇ ਹੁੰਦੇ ਨੇ, ਫਿਰ ਅਸੀਂ ਪਹਿਲਾਂ ਉਹ ਲੋਕਾਂ ਦੇ ਵਿੱਚ ਉਹ ਚੀਜ਼ ਲਿਜਾ ਕੇ ਉਹਨਾਂ ਨੂੰ ਨਾਲ ਲਾ ਕੇ ਫਿਰ ਇੱਦਾਂ ਦੇ ਮੋਰਚੇ ਨੇ ਜਿਹੜੇ ਉਹ ਲੱਗਣੇ ਚਾਹੀਦੇ ਨੇ, ਹੈ ਨਾ।
ਅੱਛਾ ਚਲੋ ਹੁਣ ਇੱਕ ਲਾਸਟ ਕਰ ਲਈਏ, ਜਿਹੜਾ ਤੁਸੀਂ ਥੋੜ੍ਹਾ ਜਿਹਾ ਛੇੜਿਆ ਸੀ, ਮੈਂ ਉਹਨੂੰ ਅੱਗੇ ਲੈ ਕੇ ਆਇਆ ਸੀਗਾ ਵੀ ਜਿਹੜੀ ਸੁਪਰੀਮ ਕੋਰਟ ਆ ਉਹ ਬਾਰ-ਬਾਰ Punjab ਗੌਰਮੈਂਟ ਨੂੰ ਕਟਹਿਰੇ 'ਚ ਖੜਾ ਕਰ ਰਹੀ ਸੀ ਤੇ ਸਾਰਾ ਉਹਦੇ ਤੇ ਭਾਰ ਪਾ ਰਹੀ ਸੀ।
ਹੂੰ। ਹਾਂ, ਨਹੀਂ ਗਲਤ ਕਰ ਰਹੇ।
ਅੱਜ ਆਖਰਕਾਰ ਮੁੱਖ ਮੰਤਰੀ ਬਾਹਰ ਆ ਗਏ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਵੀ ਸਾਡੇ ਹੱਥ ਖੜੇ, ਅਸੀਂ ਤੇ ਨਹੀਂ ਜੇ ਫੜਦੇ, ਤੁਸੀਂ ਸਾਨੂੰ ਕਹਿੰਦੇ ਹੋ ਇਹਨਾਂ ਦੀ ਲੜਾਈ ਹੈਗੀ ਕੇਂਦਰ ਨਾਲ, ਤੇ ਕੇਂਦਰ ਸਾਨੂੰ ਕਹੀ ਜਾਂਦਾ ਅਸੀਂ ਤੈਨੂੰ ਫੋਰਸ ਵੀ ਦੇ ਦਿੰਦੇ ਆ ਤੇ ਅਸੀਂ ਏਅਰ ਐਂਬੂਲੈਂਸ ਵੀ ਘੱਲ ਦਿੰਦੇ ਆ, ਤੇ ਅਸੀਂ ਕਿਉਂ ਕਰੀਏ?
ਹੂੰ। ਹੂੰ। ਹਾਂ, ਕਿਉਂ Punjab ਸਰਕਾਰ ਕਿਉਂ ਪੰਗਾ ਲਵੇ ਜੀ?
ਪਰ ਉਹਨਾਂ ਬੜਾ ਵਧੀਆ ਸਟੈਂਡ ਲਿਆ ਤੇ ਨਾਲ ਦੀ ਨਾਲ ਜਿਹੜਾ ਨਵਾਂ ਖਰੜਾ ਨੀਤੀ ਆਈ ਸੀ ਮੰਡੀ ਵਾਲੀ, ਉਹ ਵੀ ਰੱਦ ਕਰਤੀ ਉਹਨਾਂ।
ਹਾਂ। ਹਾਂ, ਉਹ ਕਰਨੀ ਚਾਹੀਦੀ ਹੈ, ਉਹ ਹਰੇਕ ਸਟੇਟ ਨੂੰ ਰੱਦ ਕਰਨੀ ਚਾਹੀਦੀ ਹੈ ਉਹ।
ਮਤਲਬ ਭਗਵੰਤ ਮਾਨ ਨੇ ਬੜੀ ਲੇਟ ਫੈਸਲਾ ਲਿਆ, ਪਰ ਸਹੀ ਦਿਸ਼ਾ 'ਚ ਫੈਸਲਾ ਲਿਆ।
ਹਾਂ, ਨਹੀਂ, ਇਹ ਨਾ ਜਦੋਂ ਪਹਿਲੇ ਦਿਨ ਕਿਹਾ ਸੀ ਨਾ ਸੁਪਰੀਮ ਕੋਰਟ ਨੇ, ਉਦੋਂ ਹੀ ਲੈ ਲੈਣਾ ਚਾਹੀਦਾ ਸੀ ਫੈਸਲਾ ਇਹ ਵੀ Punjab ਸਰਕਾਰ ਦਾ ਇਹਦੇ ਨਾਲ ਕੋਈ, ਹਾਂ, ਵੀ Punjab ਸਰਕਾਰ ਦਾ ਇਹਦੇ ਨਾਲ ਕੋਈ ਤਾਲੁਕ ਨਹੀਂ ਹੈਗਾ ਤੇ ਅਸੀਂ ਨਹੀਂ, ਕਿਉਂਕਿ ਉੱਥੇ ਦੇਖੋ 3000 ਬੰਦਾ ਆਲੇ ਦੁਆਲੇ ਬੈਠਾ ਹੈ ਤੇ ਤੁਸੀਂ ਫੋਰਸ ਲੈ ਕੇ ਜਾਓਗੇ ਉੱਥੇ?
ਇਹ ਟਾਲ ਮਟੋਲ ਜੀ ਕਰਦੇ ਰਹੇ, ਟਾਲ ਮਟੋਲ ਕਰਦੇ ਰਹੇ। ਅੱਛਾ, ਇਸ ਤੋਂ ਬਾਵਜੂਦ ਵੀ ਜੱਜ ਕਹਿ ਰਿਹਾ ਵੀ ਅਸੀਂ ਤੁਹਾਨੂੰ ਫਿਰ ਪਤਾ ਨਾ ਜਿਹੜੀ ਕੰਟੈਂਪਟ ਹੁੰਦੀ ਕੋਰਟ ਦੀ, ਉਹ ਫਿਰ ਕੀ ਹੋਊਗੀ, ਕੀ ਕਰਨਗੇ ਉਹ? ਸਰਕਾਰ ਤੋੜ ਦੇਣਗੇ? ਸੁਪਰੀਮ ਕੋਰਟ ਸਰਕਾਰ ਤੋੜ ਦੂਗੀ, ਕੀ ਹੋਊਗਾ?
ਨਹੀਂ, ਉਹ ਕੇਂਦਰ ਸਰਕਾਰ ਦੇ ਮੁਤਾਬਕ ਜੇ ਚੱਲਣਗੇ।
ਮੈਂ ਨਾ ਤੋੜ ਦੇਣ, ਸੁਪਰੀਮ ਕੋਰਟ ਆਰਡਰ ਕਰਦੇ ਸਰਕਾਰ ਟੁੱਟ ਜੇ, ਸਾਰੀ ਹਮਦਰਦੀ ਲੈ ਜਾਣਗੇ ਭਗਵੰਤ ਮਾਨ ਦੀ, ਜਿਹੜੀ ਕੇਂਦਰ ਕਦੀ ਨਹੀਂ ਚਾਹੂਗਾ ਲੈਣੀ।
ਬਿਲਕੁਲ ਬਿਲਕੁਲ ਲੈ ਜਾਣਗੇ, ਜਿਹੜਾ ਕੇਂਦਰ ਨਹੀਂ ਚਾਹੂਗਾ। ਦੇਖੋ ਹੁਣ ਫਿਰ ਮਤਲਬ ਇਹ ਤਾਂ ਸੁਪਰੀਮ ਕੋਰਟ।
ਮਤਲਬ ਹਾਲਾਂਕਿ ਭਗਵੰਤ ਮਾਨ ਦੀ ਪਾਰਟੀ ਤੋਂ ਲੋਕ ਖੁਸ਼ ਨਹੀਂ ਆ, ਸੈਟੀਸਫਾਈ ਨਹੀਂ ਆ, ਪਰ ਜੇ ਐਸ ਇਸ਼ੂ ਤੇ ਇਲੈਕਸ਼ਨ ਹੋ ਜਾਂਦੀ ਆ ਅਗਲੀ, ਹਾਂ ਸੁਪਰੀਮ ਕੋਰਟ ਜਿਹੜੀ ਆ ਉਹ ਵੀ ਤਾਂ ਹੱਥ ਠੋਕਾ ਨਹੀਂ ਬਣ ਰਹੀ ਇਸ ਹਿਸਾਬ ਨਾਲ।
ਹਾਂਜੀ। ਹਾਂ, ਨਹੀਂ, ਉਹ ਤੇ ਜਿੱਤ ਜਾਣਗੇ, ਦੁਬਾਰਾ ਫਿਰ ਜਿੱਤਣਗੇ ਉਹ, ਹਨਾ। ਸੁਪਰੀਮ ਕੋਰਟ ਤਾਂ ਆਪਾਂ ਕਹਿ ਹੀ ਚੁੱਕੇ ਹਾਂ ਵੀ ਜਦ ਹੁਣ ਜਿਨ੍ਹਾਂ ਦੇ ਅਪਾਇੰਟੀ ਨੇ ਉਹਨਾਂ ਦੇ ਮੁਤਾਬਕ ਹੀ ਚੱਲਦੇ ਨੇ ਨਾ। ਕੋਈ ਕੋਈ ਜਿਵੇਂ ਹੁਣ ਚੰਦਰਚੂੜ ਹੁਣੀ ਕਾਫੀ ਉਹਨਾਂ ਦੇ ਵਿੱਚ ਸਟੈਂਡ ਲੈਂਦੇ ਰਹੇ।
ਨਹੀਂ ਡਾਕਟਰ ਸਾਹਿਬ, ਪਰ ਐਨ ਉਹੀ ਪੋਜੀਸ਼ਨ ਹੀ ਬਣ ਗਈ ਹੈ, ਭਾਵੇਂ ਆਪਣਾ ਧਾਰਮਿਕ ਮਸਲਾ ਆ, ਜਿੱਦਾਂ ਸ਼੍ਰੋਮਣੀ ਕਮੇਟੀ ਅਪੁਆਇੰਟ ਕਰਦੀ ਆ ਜਥੇਦਾਰਾਂ ਦੀ, ਇਸੇ ਤਰ੍ਹਾਂ ਹੀ ਸਰਕਾਰ ਅਪੁਆਇੰਟ ਕਰਦੀ ਹੈ ਜੱਜ, ਤੇ ਉਹ ਇਹਨਾਂ ਨੂੰ ਹੀ ਕਹਿ ਦਿੰਦੇ ਕਿ ਇਹ ਲਾਰਡ ਨੇ, ਇਹ ਸਰਕਾਰ ਨੂੰ ਵੀ ਢਾਹ ਸਕਦੇ ਆ ਤੇ ਜੱਜ ਆਪਣੇ ਚੁਣੇ ਜਿਨ੍ਹਾਂ ਨੇ ਬਣਾਇਆ ਉਹਨਾਂ ਨੂੰ ਆਪਣੇ ਕਰ ਸਕਦੇ ਆ।
ਹਾਂ, ਬਿਲਕੁਲ ਬਿਲਕੁਲ, ਉਹੀ ਬਣ ਗਈ ਹੋਈ ਹੈ, ਉਹੀ ਜਿਹੀ ਬਣ ਗਈ ਹੈ। ਹੂੰ।
ਇਸੇ ਤਰ੍ਹਾਂ ਹੀ ਸਾਡੇ ਜਥੇਦਾਰ ਸੀ, ਇਹ ਦੋਵਾਂ ਦੀ ਪੋਜੀਸ਼ਨ ਇੱਕੋ ਜਿਹੀ ਹੋ ਗਈ ਲੱਗਦੀ।
ਨਹੀਂ, ਬਿਲਕੁਲ ਇੱਕੋ ਜਿਹੀ। ਦੇਖੋ, ਜਦੋਂ ਇਹ ਤਿੰਨ ਇੰਸਟੀਟਿਊਸ਼ਨਸ ਬਣਾਈਆਂ ਸੀ, ਹੈ ਨਾ, ਲੋਕ ਸਭਾ, ਰਾਜ ਸਭਾ ਤੇ ਨਾਲ ਜੁਡੀਸ਼ਰੀ। ਉਹਦਾ ਮਤਲਬ ਇਹੀ ਸੀ ਕਿ ਜਿਹੜਾ ਲੋਕ ਸਭਾ ਦੇ ਵਿੱਚ ਕੋਈ ਹੁੰਦਾ ਫੈਸਲਾ, ਉਹ ਫਿਰ ਰਾਜ ਸਭਾ ਦੇ ਵਿੱਚ ਜਾਂਦਾ ਹੈ ਨਾ, ਉਹ ਉੱਥੇ ਫਿਰ ਉਹਦਾ ਇੱਕ ਕੰਸੈਂਟ ਹੈ ਜਿਹੜਾ ਉਹ ਬਿਲਡ ਕੀਤਾ ਜਾਂਦਾ। ਜੇ ਉਹ ਕੋਈ ਗੱਲ ਕਨਸਟੀਟਿਊਸ਼ਨ ਦੇ ਖਿਲਾਫ ਜਾ ਰਹੀ ਹੈ ਤਾਂ ਉਹ ਸੁਪਰੀਮ ਕੋਰਟ ਹੈ ਜਿਹੜੀ ਜਾਂ ਜੁਡੀਸ਼ਰੀ ਹੈ ਜਿਹੜੀ, ਉਹਦਾ ਫਰਜ਼ ਬਣਦਾ ਕਿ ਲੋਕ ਰਾਜ ਦੀਆਂ ਜਿਹੜੀਆਂ ਜਾਂ ਕਨਸਟੀਟਿਊਸ਼ਨ ਦੀਆਂ ਮੱਦਾਂ ਨੇ ਉਹਨਾਂ ਦੀ ਉਲੰਘਣਾ ਨਾ ਹੋਵੇ, ਹੈ ਨਾ। ਤੇ ਉਹ ਡੀਗ੍ਰੇਸ਼ਨ ਤਾਂ ਹੋ ਹੀ ਰਹੀ ਹੈ, ਸਭ ਚੀਜ਼ਾਂ ਦੀ ਹੋ ਰਹੀ ਹੈ।
ਅੱਛਾ, ਹੁਣ ਇੱਕ ਅੱਛਾ, ਸੁਪਰੀਮ ਕੋਰਟ ਇੱਕ ਪਾਸੇ ਕਹਿੰਦੀ ਆ ਕਿ ਅਸੀਂ ਬੜੇ ਚਿੰਤਤ ਹਾਂ ਕਿ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ, ਦੂਜੇ ਵਾਰ ਉਹ 3-4 ਦਿਨ ਹੀ ਡੇਟ ਦੇ ਦਿੰਦੇ ਆ, ਉਹਦੇ ਤੇ ਇੱਕ ਪਲ ਦਾ ਪਤਾ ਨਹੀਂ ਬੰਦੇ ਦਾ।
ਜੁਡੀਸ਼ਰੀ ਆਪਣਾ ਫਰਜ਼ ਨਹੀਂ ਨਿਭਾ ਰਹੀ ਹੈਗੀ। ਨਹੀਂ, ਦੇਖੋ, ਉਹਨਾਂ ਨੂੰ ਸਿੰਸੀਅਰ ਹੋਣਾ ਚਾਹੀਦਾ ਨਾ ਉਹਨਾਂ ਕਿ ਇਹ ਕੀ ਜੁਡੀਸ਼ਰੀ ਨੂੰ ਨਹੀਂ ਪਤਾ ਹੈਗਾ ਕਿ ਇਹ ਕਾਹਦੇ ਨਾਲ ਮੁੱਦਾ ਜੁੜਿਆ ਹੋਇਆ ਹੈ?
ਉਹ ਉਲਟਾ ਇਹ ਕਹਿ ਰਿਹਾ ਕਿ ਜਿਹੜੇ ਕਿਸਾਨ,
ਜੇ ਉਸ ਮੁੱਦੇ ਦੇ ਲਈ ਜਦ ਤੁਸੀਂ ਗੱਲ ਨਹੀਂ ਕਰਦੇ, ਕੁਝ ਨਹੀਂ ਕਰਦੇ, ਇੱਕ ਬੰਦੇ ਨੇ ਕਮਿਟਮੈਂਟ ਕੀਤੀ ਹੈ। ਜੇ ਹੁਣ ਸਪੋਜ਼ ਕੀਤਾ ਡੱਲੇਵਾਲ ਹੋਣੀ ਬਿਨਾਂ ਕੋਈ ਆਪਣੀ ਗੱਲ ਮਨਾਏ ਤੇ ਵਰਤ ਛੱਡ ਦਿੰਦੇ, ਫਿਰ ਉਹ ਆਪਣੇ ਲੋਕਾਂ ਤੋਂ ਜਾਂਦੇ ਆ, ਜਿਹੜੇ ਮਕਸਦ ਨੂੰ ਲੈ ਕੇ ਚੱਲੇ ਸੀ ਉਹ ਨਹੀਂ ਹੁੰਦਾ। ਤੇ ਇਹ ਤਾਂ ਸੁਪਰੀਮ ਕੋਰਟ ਨੂੰ ਚਾਹੀਦਾ ਸੀਗਾ ਇਹ ਵੀ ਇਹ ਕੇਂਦਰ ਸਰਕਾਰ ਦਾ ਮੁੱਦਾ ਹੈ।
ਸੁਪਰੀਮ ਕੋਰਟ ਉਲਟਾ ਕਹਿ ਰਹੀ ਆ ਕਿ ਜਿਹੜੀ ਕਿਸਾਨ ਲੀਡਰ ਆ, ਜਿਹੜੇ ਉੱਥੋਂ ਤੱਕ ਪਹੁੰਚ ਨਹੀਂ ਕਰਨ ਦੇ ਰਹੇ ਸਾਡੀਆਂ ਕਮੇਟੀਆਂ ਨੂੰ ਜਾਂ ਸਰਕਾਰਾਂ ਨੂੰ, ਉਹਨਾਂ ਦੀ ਮਨਸ਼ਾ ਦੇ ਉੱਤੇ ਸਾਨੂੰ ਸ਼ੱਕ ਆ ਕਿ ਉਹ ਚਾਹੁੰਦੇ ਆ ਕਿ ਡੱਲੇਵਾਲ ਨੂੰ ਮਰਾ ਦਿੱਤਾ ਜਾਵੇ।
ਅਸਲ ਗੱਲ ਇਹ ਹੈ ਕਿ ਜਿਹੜੇ ਸੁਪਰੀਮ ਕੋਰਟ ਦੇ ਜੱਜਸ ਨੇ, ਸਤਿਕਾਰਯੋਗ ਨੇ ਸਾਡੇ, ਅਸੀਂ ਸੁਪਰੀਮ ਕੋਰਟ ਦਾ ਸਤਿਕਾਰ ਕਰਦੇ ਹਾਂ। ਉਹ ਅਸਲ 'ਚ ਉਹਨਾਂ 'ਚੋਂ ਕੋਈ ਕਿਸਾਨੀ 'ਚੋਂ ਆਇਆ ਹੀ ਨਹੀਂ ਹੋਇਆ, ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿਸਾਨੀ ਦੀਆਂ ਲੋੜਾਂ ਕੀ ਨੇ, ਮੁੱਦੇ ਕੀ ਨੇ ਉਹਨਾਂ ਦੇ, ਕੀ ਨੇ ਇਹ ਪੂਰੇ ਕਰਨੇ ਨੇ।
ਨਹੀਂ, ਪਰ ਉਹਨਾਂ ਦੁਨੀਆ ਵੇਖੀ ਹੁੰਦੀ ਜੀ, ਜੱਜ ਨੇ ਆਫਟਰ ਆਲ ਉਹਨਾਂ ਹਰ ਚੀਜ਼ ਹਰ ਤਰ੍ਹਾਂ ਦੇ ਜੇ ਕੱਲ ਨੂੰ ਕਹੀਏ ਕੋਈ ਕਹੀਏ ਦਲਿਤਾਂ ਦਾ ਕੇਸ ਹੈ ਤੇ ਉਹ ਆਪ ਦਲਿਤ ਨਹੀਂ, ਇਸ ਕਰਕੇ ਨਹੀਂ ਕੀਤਾ।
ਪਰ ਜਦੋਂ ਆਪਾਂ ਆਪਣੇ ਪ੍ਰੋਫੈਸ਼ਨ ਲਈ ਸਿੰਸੀਅਰ ਨਹੀਂ ਹੋਵਾਂਗੇ,
ਜੇ ਕੱਲ ਨੂੰ ਕੋਈ ਇਦਾਂ ਦਾ ਕੇਸ, ਹਾਂ ਹਾਂ ਹਾਂਜੀ,
ਨਹੀਂ, ਉਹ ਪ੍ਰੋਫੈਸ਼ਨ ਦੇ ਲਈ ਸਿੰਸੀਅਰ ਹੋਣ ਦੀ ਵੀ ਗੱਲ ਹੁੰਦੀ ਹੈ ਨਾ। ਤੁਸੀਂ ਆਪਣੇ ਪ੍ਰੋਫੈਸ਼ਨ ਲਈ ਸਿੰਸੀਅਰ ਹੈ ਤਾਂ ਉਹਨਾਂ ਨੂੰ ਬਿਲਕੁਲ ਆਬਜੈਕਟਿਵ ਹੋਣਾ ਚਾਹੀਦਾ ਹੈ ਨਾ, ਵੀ ਟਰਾਂਸੈਂਡ ਹੋ ਕੇ ਉਹ ਫੈਸਲੇ ਲੈਣ ਕਿ ਲੋਕ ਹਿੱਤਾਂ ਦੇ ਹੱਕ 'ਚ ਜਾਂ ਸਾਡੇ ਕਨਸਟੀਟਿਊਸ਼ਨ ਦੇ ਮੁਤਾਬਕ ਕੀ ਬਣਦੀ ਹੈ ਨਾ। ਇਹ ਹੁਣ ਇਹ ਤਾਂ ਜਦੋਂ ਕਾਨੂੰਨ ਵਾਪਸ ਲਏ ਨੇ ਉਦੋਂ ਹੀ ਸਾਰੇ ਕਹਿੰਦੇ ਸੀਗੇ ਵੀ ਇਹ ਜਿੰਨੀ ਟੇਢੀ ਇਹ ਜਿਹੜੀ ਲੀਡਰਸ਼ਿਪ ਬੈਠੀ ਹੈ ਕੇਂਦਰ ਦੇ ਵਿੱਚ ਹੁਣ ਤੱਕ, ਤੇ ਇਹ ਟੇਢੇ ਢੰਗ ਨਾਲ ਇਹਨਾਂ ਨੂੰ ਲਾਗੂ ਕਰਾਉਣ। ਉਹ ਆ ਜਿਹੜੇ ਇਹਨਾਂ ਨੇ ਭੇਜਿਆ ਸਾਰੇ ਪਾਲਿਸੀ ਮੈਟਰ ਸਾਰੀਆਂ ਸਟੇਟਸ ਨੂੰ, ਉਹ ਪਤਾ ਲੱਗ ਹੀ ਗਿਆ ਵੀ ਟੇਢੇ ਢੰਗ ਨਾਲ ਉਹਨੂੰ ਲਾਗੂ ਕਰਨਾ ਚਾਹੁੰਦੇ ਨੇ। ਗੱਲ ਤਾਂ ਇਹੀ ਹੈ ਨਾ, ਉਹਨਾਂ ਕਾਰਪੋਰੇਸ਼ਨਾਂ ਦੇ ਘਰ ਪੂਰੇ ਕਰਨੇ ਨੇ ਤੇ ਸਾਰਾ ਕੁਝ ਉੱਥੋਂ ਆਉਂਦਾ ਪੈਸਾ, ਜਿੱਥੋਂ ਆਉਂਦਾ ਉਹਦੇ ਪੈਸੇ ਦੀ ਖੇਲ ਰਹਿ ਗਈ, ਪੋਲਿਟਿਕਸ ਦਾ ਲੋਕ ਤਾਂ ਕੁਝ ਨਹੀਂ ਰਹੇ।
ਦੁਨੀਆ ਭਰ ਦੇ ਵਿੱਚ ਕਾਰਪੋਰੇਟ ਸਿੱਧੇ ਤੌਰ ਤੇ ਹੁਣ ਹਕੂਮਤ ਕਰ ਰਿਹਾ, ਉਹ ਗੱਲ ਬਾਕੀ ਨਹੀਂ ਰਹੀ ਕਿ ਅੱਗੇ ਅਸੀਂ ਕਹਿੰਦੇ ਸੀ ਕਿ ਜਿਹੜੇ ਪੋਲੀਟੀਸ਼ੀਅਨ ਹੁੰਦੇ ਇਹਨਾਂ ਦੇ ਪਪਟ ਹੁੰਦੇ ਆ। ਹੁਣ ਅਮਰੀਕਾ ਤੋਂ ਲੈ ਕੇ ਭਾਰਤ ਤੱਕ ਦਾ ਜਿਹੜਾ ਕਾਰਪੋਰੇਟ ਅਦਾਰੇ ਆ, ਉਹ ਸਰਕਾਰਾਂ ਨੂੰ ਚਲਾ ਰਹੇ ਆ। ਜਿਸ ਤਰੀਕੇ ਨਾਲ ਉਹ ਚਾਹੁੰਦੇ ਆ, ਉਸ ਤਰੀਕੇ ਨਾਲ ਹੀ ਸਾਰੇ ਕੰਮ ਹੁੰਦੇ ਆ। ਪਰ Punjab ਦੀ ਜਿਹੜੀ ਜ਼ਿੰਦਗੀ ਆ, ਰਹਿਤਲ ਆ, ਉਹ ਕੁਝ ਅਲੱਗ ਤਰ੍ਹਾਂ ਦੀ ਆ। ਜ਼ਮੀਨ ਨਾਲ ਜਿੱਦਾਂ ਉੱਥੋਂ ਦੇ ਲੋਕ ਜੁੜੇ ਹੋਏ ਆ, ਉਹਨਾਂ ਵਾਸਤੇ ਆਪਣੀਆਂ ਜ਼ਮੀਨਾਂ ਨੂੰ ਛੱਡ ਦੇਣਾ ਆਪਣੀ ਮੌਤ ਤੋਂ ਜ਼ਿਆਦਾ ਜ਼ਿਆਦਾ ਉਹਨੂੰ ਮੁਸ਼ਕਲ ਲੱਗਦਾ। ਤੇ ਇਹ ਹੋ ਨਹੀਂ ਸਕਦਾ ਕਿ ਪੰਜਾਬੀ ਸੌਖਿਆਂ ਹੀ ਇਹ ਸਾਰਾ ਕੁਝ ਛੱਡ ਦੇਣਗੇ, ਕਾਨੂੰਨ ਜਿਹੜੇ ਮਰਜ਼ੀ ਬਣ ਜਾਣ। ਜਾਂ ਤੇ ਫਿਰ Punjab 'ਚ ਬਹੁਤ ਵੱਡਾ ਇੱਕ ਤਰ੍ਹਾਂ ਦਾ ਫਲਸਤੀਨ ਬਣੂਗਾ ਤੇ ਜਾਂ ਫਿਰ ਇਹਨਾਂ ਨੂੰ Punjab ਦੀਆਂ ਗੱਲਾਂ ਸੁਣਨੀਆਂ ਪੈਣਗੀਆਂ, ਆਖਰਕਾਰ ਸੁਣਨੀਆਂ ਪੈਣਗੀਆਂ।
ਬਿਲਕੁਲ, ਹਾਂਜੀ, ਹਾਂ, ਮਰੋ ਜਾਂ ਕਰੋ, ਇਹੀ ਇੱਕੋ ਹੀ ਰਾਹ ਰਹਿ ਗਿਆ।
ਕਰੋ ਜਾਂ ਮਰੋ ਵਾਲਾ ਰਾਹ ਰਹਿ ਗਿਆ Punjab ਦੇ ਕਿਸਾਨਾਂ ਕੋਲ।
ਹਾਂ, ਬਿਲਕੁਲ।
ਵੱਖਰੀ ਗੱਲ ਆ ਕਿ ਇਹ ਪਾਟੇ ਹੋਏ ਆ ਤੇ ਕੇਂਦਰ ਤਗੜੀ ਮਜ਼ਬੂਤ ਸਰਕਾਰ ਆ, ਤੇ ਇਹਦੇ ਬਾਵਜੂਦ ਪੰਜਾਬੀ ਲੜਨਾ ਜਾਣਦੇ ਆ ਤੇ ਆਖਰਕਾਰ ਜਿੱਤ ਪੰਜਾਬੀਆਂ ਦੀ ਹੋਣੀ ਆ, ਉਹ ਕਿਸੇ ਰੂਪ 'ਚ ਹੋ ਜੇ। ਜ਼ਮੀਨਾਂ Punjab ਦਾ ਕਿਸਾਨ ਨਹੀਂ ਛੱਡ ਸਕਦਾ, ਭਾਵੇਂ ਕੁਝ ਵੀ ਹੋ ਜੇ, ਮੈਨੂੰ ਤਾਂ ਇਹ ਲੱਗਦਾ ਜੀ।
ਬਿਲਕੁਲ ਜੀ, ਬਿਲਕੁਲ। ਵੈਸੇ ਤਾਂ ਸਾਰੇ ਹਿੰਦੁਸਤਾਨ ਦੀ ਉਹ ਰੀੜ੍ਹ ਦੀ ਹੱਡੀ ਫਾਰਮਿੰਗ ਹੈ, ਮੰਨਣ ਚਾਹੇ ਨਾ ਮੰਨਣ, ਹੈ ਨਾ।
ਪਰ ਉੱਥੇ ਰੀੜ, ਪਰ ਬਾਕੀ ਥਾਂ ਰੀੜ੍ਹ ਦੀ ਹੱਡੀ ਨਹੀਂ ਨਾ ਹੈਗੀ।
ਰਹੀ ਨਹੀਂ ਰਹੀ ਨਹੀਂ, ਹੁਣ ਬਿਹਾਰ ਦੇ ਵਿੱਚ ਸਾਰਾ ਕੁਝ ਖਤਮ ਹੋ ਹੀ ਗਿਆ, ਰੁਲਦੇ ਨੇ ਕਿਸਾਨ ਉੱਥੇ, ਉਹੀ ਹਾਲ ਇਹ Punjab ਦਾ ਕਰਨਾ ਚਾਹੁੰਦੇ ਨੇ। ਪਰ ਪੰਜਾਬੀ ਤਾਂ ਇਹ ਆਪਾਂ ਅਗਲੀ ਵਾਰੀ ਗੱਲ ਕਰਾਂਗੇ, ਉਹ ਜਿਹੜੀ ਮੈਂ ਡਾਕਟਰ ਮਨਜ਼ੂਰ ਹੋਣਾ ਦੀ ਕਿਤਾਬ ਦੀ ਗੱਲ ਕਰ ਰਹੀ ਸੀ, ਉਹਦੇ ਵਿੱਚ ਹੀ ਉਹ ਬੜੀ ਇੰਟਰਸਟਿੰਗ ਤੇ ਵੰਡਰਫੁਲ ਹੈ ਕਿ ਇਹ ਕਲਚਰ ਜਿਹੜਾ Punjab ਦਾ ਹੈਗਾ ਨਾ, ਫਾਈਟਰ ਵਾਲਾ ਜਾਂ ਰਜਿਸਟ ਕਰਨ ਦਾ ਧੱਕੇ ਨੂੰ, ਇਹ ਹੁਣ ਦਾ ਨਹੀਂ ਹੈ, ਇਹ ਬਹੁਤ ਪੁਰਾਣਾ ਹੈ।
ਹਾਂ, ਸਦੀਆਂ ਪੁਰਾਣੀ ਸਾਡੀ ਰਹਿਤਲ ਆ।
ਹਾਂ, ਗੁਰੂ ਸਾਹਿਬਾਨ ਨੇ ਤਾਂ ਇਹਨਾਂ ਨੂੰ ਇੱਕ ਸਮਝ ਲਓ ਤੁਸੀਂ ਇੱਕ ਰਾਹ ਦਿੱਤਾ ਹੈ ਆਪਣਾ, ਮਤਲਬ ਨਾ ਉਸ ਤਾਕਤ ਨੂੰ ਇੱਕ ਰਸਤਾ ਦਿਖਾਇਆ ਤੇ ਉਹ ਬੜੀ ਵਧੀਆ ਉਹਨੇ ਕੀਤੀ।
ਹੂੰ ਹੂੰ
ਆਪਾਂ ਕਰਾਂਗੇ ਅਗਲੀ ਵਾਰੀ ਗੱਲ ਕਰਾਂਗੇ ਉਹਦੇ ਤੇ।
ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ, thank you very much.
Waheguru ji ਕਾ Khalsa, Waheguru ji ਕੀ ਫਤਿਹ।